ਕੱਪੜੇ ਤਾਂ ਕਰਤੇ ਸੈੱਟ, ਜਰਾਬਾਂ ਜਿਹੀਆਂ ਲਿਆ ਕੇ ਰੱਖ ਲਿਆ, ਹੁਣ ਕਿੱਥੇ ਆ ਗਈ?
ਮੰਮੀ।
ਹਾਂ ਹਰਪ੍ਰੀਤ।
ਮੰਮੀ, ਮੈਂ ਨਾ ਇਹ ਕਹਿੰਦੀ ਸੀ, ਮੇਰੇ ਕੋਲ ਨਾ ਰਾਣੋ ਦਾ ਫੋਨ ਆਇਆ ਸੀਗਾ ਤੇ ਉਹਦੀ ਮੰਮੀ ਨਾ ਬਿਮਾਰ ਹੋਈ ਪਈ ਆ, ਉਹਦੇ ਨਾਲ ਜਾ ਕੇ ਆਉਣਾ ਸੀਗਾ। ਉਹ ਕਹਿੰਦੀ ਮੈਂ ਇਕੱਲੀ ਆ।
ਅੱਛਾ।
ਤੇ ਮੈਂ ਵਗ ਜਾ?
ਉਹਦੀ ਮੰਮੀ ਦਾ ਤਾਂ ਤੈਨੂੰ ਫਿਕਰ ਪੈ ਗਿਆ ਤੇ ਜੱਸ ਦਾ ਤੈਨੂੰ ਭੋਰਾ ਫਿਕਰ ਨਹੀਂ, ਜਿਹੜੇ ਦੇ ਐਡੀ ਵੱਡੀ ਸੱਟ ਵੱਜ ਰਹੀ ਹੈ। ਜਵਾਕ ਨੇ ਪਹਿਲਾਂ ਵੀ ਤੈਨੂੰ ਕਿੰਨੇ ਬੋਲ ਮਾਰੇ, ਬਸ ਤੈਨੂੰ ਇੱਕ ਮਿੰਟ ਵੀ ਆਏ ਨਹੀਂ ਹੈਗਾ ਵੀ ਫੋਨ ਧਰ ਦਿਆਂ। ਇਹਦੇ ਕੋਲੇ ਵੀ ਬਹਿ ਜਾਇਆ ਕਰ, ਉਹਨੂੰ ਵੀ ਕੋਈ ਦਵਾਈ ਬੂਟੀ ਦੇਣ ਦਾ ਧਿਆਨ ਰੱਖ ਲਾ।
ਮੰਮੀ, ਜੱਸ ਕੋਲ ਵੀ ਗਈ ਸੀਗੀ ਮੈਂ ਉੱਠ ਕੇ ਉਦੋਂ।
ਗਈ ਹੋਏਗੀ ਜੱਸ ਕੋਲੋਂ, ਜੱਸ ਨੇ ਤੈਨੂੰ ਪੰਜਾਹ ਬੋਲ ਮਾਰਤੇ, ਤੈਨੂੰ ਸੁਣਿਆ ਵੀ ਨਹੀਂ ਹੈਗਾ ਵੀ ਮੈਨੂੰ ਜੱਸ ਬੋਲ ਮਾਰੀ ਜਾਂਦਾ।
ਕਦੋਂ?
ਹਾਂ ਕਦੋਂ? ਜੇ ਪੁੱਤ ਤੇਰਾ ਧਿਆਨ ਹੋਵੇ ਤਾਂ ਤੈਨੂੰ ਪਤਾ ਲੱਗੇ ਕਦੋਂ।
ਚਲੋ ਉਹ ਤਾਂ ਕੋਈ ਗੱਲ ਨਹੀਂ, ਮੈਂ ਜੱਸ ਦੀ ਗੱਲ ਸੁਣ ਜਾਨੀ ਆ। ਤੇ ਮੈਂ ਵਗ ਜਾ?
ਨਹੀਂ ਨਹੀਂ, ਕਿਤੇ ਨਹੀਂ ਜਾਣਾ, ਘਰੇ ਕੰਮ ਬਹੁਤ ਪਿਆ। ਅੱਜ ਮੈਥੋਂ ਕੱਪੜੇ ਨਹੀਂ ਧੋਤੇ ਜਾਂਦੇ ਤੇ ਨਾਲ ਤਾਂ ਸਾਰੇ ਕੱਪੜੇ ਧੋ, ਨਾਲੇ ਝਾੜੂ ਪੋਚਾ ਨਹੀਂ ਹਜੇ ਤਿੱਕਰ ਕਰਿਆ, ਇੱਕ ਦੋ ਰੋਟੀਆਂ ਪਕਾ ਕੇ ਮਾਰੀਆਂ ਮੱਥੇ ਨਾਲ ਵੀ ਖਾ ਲੂ।
ਕੋਈ ਨਾ ਮੰਮੀ, ਆ ਕੇ ਕਰ ਦੂੰਗੀ ਕੱਪੜੇ, ਆ ਕੇ ਧੋ ਲੂੰਗੀ। ਮੈਂ ਤਾਂ ਉਹਨੂੰ ਹਾਂ ਕਰਤੀ ਸੀਗੀ।
ਕਿਸੇ ਨੂੰ ਹਾਂ ਕਰਤੀ, ਸਿੱਧਾ ਕਹਦੇ ਵੀ ਭਾਈ ਜੱਸ ਦੇ ਸੱਟ ਵੱਜ ਰਹੀ ਹੈ, ਮੈਥੋਂ ਨਹੀਂ ਜਾਇਆ ਜਾਂਦਾ, ਤੂੰ ਜਾਣਾ ਨਹੀਂ ਕਿਤੇ ਵੀ।
ਹੁਣ ਮੰਮੀ, ਹੁਣ ਇਹ ਜਵਾਬ ਕਿਵੇਂ ਦੇਵਾਂ? ਪਹਿਲਾਂ ਹਾਂ ਕਰਤੀ, ਉਹ ਆਖੂਗੀ ਲੈ ਹੁਣ ਤੂੰ ਮੌਕੇ ਤੇ ਜਵਾਬ ਦੇਤਾ।
ਅੱਛਾ, ਜੱਸ ਤੈਨੂੰ ਦੂਰ ਹੋ ਗਿਆ, ਰਾਣੋ ਕੇ ਨੇੜੇ ਹੋ ਗਏ।
ਉਹ
ਨਹੀਂ ਜਾਣਾ ਤਾਂ ਨਹੀਂ ਜਾਣਾ ਨਾ, ਜਦੋਂ ਮੈਂ ਕੇਰਾ ਕਹਿਤਾ।
ਜੱਸ ਕੋਲ ਤਾਂ ਤੁਸੀਂ ਹੈਗੇ ਹੋ, ਦਾਦੀ ਹੈਗੀ ਆ।
ਮੈਂ ਬੈਂਕ ਜਾ ਕੇ ਆਉਣਾ ਹੈਗਾ, ਘਰੇ ਲੱਗੋ ਲੱਗ ਗਿਆ ਜਵਾਕ ਤੇ ਹੁਣ ਪੈਸਿਆਂ ਦੀ, ਡਾਕਟਰ ਨੂੰ ਪੈਸੇ ਦੇਣੇ ਆ। ਦਾਦੀ ਹੈਗੀ ਐ, ਤੂੰ ਹੈਗੀ ਐ, ਆਪਦਾ ਸਿੱਧੀ ਹੋ ਕੇ ਮੁੰਡੇ ਦੀ ਸਾਂਭ ਸੰਭਾਲ ਕਰ, ਉਹਨੂੰ ਨਾਲ ਤਾਂ ਦੁੱਧ ਦੁੱਧ ਗਰਮ ਕਰਕੇ ਦੇ, ਨਾਲੇ ਕੱਪੜੇ ਤੋਂ ਸਾਰੇ ਮਸ਼ੀਨ ਭਰੀ ਪਈ।
ਦੇ ਜਾਣੀ ਆ ਮੰਮੀ, ਮੈਂ ਜਾਂਦੀ।
ਦੇ ਜਾਨੀ ਨਹੀਂ, ਦੇਣਾ ਹੈ ਦੁੱਧ ਇੱਥੇ ਗਰਮ ਕਰਕੇ, ਤੇ ਜਾਣਾ ਕਿਤੇ ਨਹੀਂ, ਬਾਹਰ ਨਾ ਟੱਪ ਜੀ, ਮੈਂ ਬੈਂਕ ਜਾ ਕੇ ਆਉਣੀ ਹੈ।
ਚੰਗਾ।
ਹਾਂ, ਐਵੇਂ ਇੱਕ ਦੇ ਜਵਾਬ ਮੇਰੇ ਸਾਹਮਣੇ ਚੱਲ ਰਾਣੋ ਨੂੰ ਵੀ ਮੈਂ ਨਹੀਂ ਆਉਂਦੀ।
ਹਾਂ ਕੋਈ ਨਾ, ਦੇ ਦਨੀ ਆ।
ਆਹੋ, ਕਿਤੇ ਨਾ ਤੁਰ ਜੀ।
ਇਹਦੀ ਜਮੀ ਕਮਾਲ ਹੋਈ ਪਈ ਆ, ਇਹਨੂੰ ਕੀ ਹੋ ਗਿਆ? ਨਾਲੇ ਕਿਵੇਂ ਮਿੱਠੇ ਪੋਚੇ ਮਾਰੀ ਜਾਂਦੀ ਆ, ਗੱਲਾਂ 'ਚ ਹੀ ਨਹੀਂ ਆਉਂਦੇ। ਜਿਹੜਾ ਕਿਹੜਾ ਹੁੰਦਾ ਸੁਣਾ ਕੇ ਵਗ ਜਾਂਦਾ ਚਾਰ ਮੈਨੂੰ। ਹੁਣ ਉਹਨੂੰ ਕੀ ਕਵਾਂ, ਮੈਂ ਤਾਂ ਹਰਮਨ ਨੂੰ ਹਾਂ ਕਰਤੀ। ਚਲ।
ਮੰਮੀ, ਹਰਪ੍ਰੀਤ ਠੀਕ ਸੀ?
ਠੀਕ ਹੈ ਪੁੱਤ, ਮੈਂ ਜਾ ਕੇ ਆਈ ਸੀ।
ਹਾਂ।
ਜੱਸ ਦਾ ਐਕਸੀਡੈਂਟ ਜਿਹਾ ਹੋ ਗਿਆ ਸੀ।
ਹਾਏ, ਤੇ ਦੱਸਿਆ ਕਿਉਂ ਨਹੀਂ ਤੂੰ?
ਦੱਸਿਆ ਪੁੱਤ, ਬਸ ਉਹੀ ਨਹੀਂ ਗੱਲ ਕਰੀ ਮੈਂ ਤੇਰੇ ਕੋਲੇ, ਜ਼ਿਆਦਾ ਤਾਂ ਨਹੀਂ ਵੱਜੀ ਸੀ।
ਨਾ ਠੀਕ ਹੈ ਹੂੰ?
ਹੁਣ ਤਾਂ ਠੀਕ ਹੈ, ਬਾਂਹ ਤੇ ਵੱਜੀ।
ਐ ਕਿਵੇਂ ਲੱਗ ਗਈ ਸੱਟ?
ਬਸ ਮੋਟਰਸਾਈਕਲ ਤੇ ਜਾਂਦਾ ਸੀ ਕੋਈ, ਉਧਰੋਂ ਆਉਂਦਾ ਸੀ, ਵਿੱਚ ਮਾਰ ਗਿਆ।
ਅੱਛਾ, ਫਿਰ ਅੱਜ ਕੱਲ ਪਤਾ ਹੀ ਨਹੀਂ ਹੈਗਾ ਲੱਗਦਾ, ਇੱਕ ਧੁੰਦ ਜ਼ਿਆਦਾ ਹੁੰਦੀ ਹੈ ਨਾ, ਮੈਂ ਉਹਨੂੰ ਕਿਹਾ ਧਿਆਨ ਨਾਲ ਚਲਾਇਆ ਕਰ ਕੋਈ ਵੀ ਚੀਜ਼ ਚਲਾਉਣਾ ਹੁੰਦਾ।
ਹਮ। ਹੋਰ ਕਿਹਾ ਸੀ, ਕਹਿੰਦਾ ਮੰਮੀ ਮੈਂ ਤਾਂ ਧਿਆਨ ਨਾਲ ਹੀ ਜਾਂਦਾ ਸੀ, ਕਹਿੰਦਾ ਬਸ ਅੱਗੋਂ ਆ ਕੇ ਉਹਨੇ ਵਿੱਚ ਮਾਰਿਆ, ਕਹਿੰਦਾ ਬਾਂਹ ਤੇ ਵੱਜੀ, ਲੱਤ ਤੇ ਵੱਜੀ ਥੋੜੀ ਜੀ।
ਹੂੰ ਵੇਖ ਲਾ ਹਨਾ। ਅੱਛਾ, ਜੇ ਉਹਦੀ ਸੱਸ ਵਧੀਆ ਬੋਲੀ ਤੇਰੇ ਨਾਲ?
ਹਾਂ ਹਾਂ, ਵਧੀਆ ਬੋਲੀ ਸੱਸ ਤਾਂ।
ਅੱਛਾ, ਤੇ ਆਪ ਕਿਵੇਂ ਸੀਗੀ?
ਹਾਂ ਠੀਕ ਹੈ। ਹਾਂ
ਮੇਰੇ ਨਾਲ ਹੁਣ ਪਹਿਲਾਂ ਜੀ ਗੱਲ ਹੋਈ ਸੀ, ਦੋ ਚਾਰ ਦਿਨ ਹੋ ਗਏ, ਹੁਣ ਤੱਕ ਗੱਲ ਹੋਈ ਨਹੀਂ ਹੈਗੀ ਮੇਰੀ।
ਹਾਂ, ਉਹਦੇ ਕਹਿੰਦੀ ਸੀ ਤੈਨੂੰ ਕਰਿਆ ਸੀ ਫੋਨ, ਤੂੰ ਚੱਕਿਆ ਨਹੀਂ ਕਿਤੇ, ਦੱਸਦੀ ਸੀ ਮੈਨੂੰ।
ਹਾਂ, ਪਤਾ ਨਹੀਂ ਲੱਗਿਆ ਸੀਗਾ ਮੈਨੂੰ ਉਦੋਂ ਘਰੇ, ਬਸ ਤੈਨੂੰ ਪਤਾ ਹੀ ਆ ਤਾਂ ਭਾਬੀ ਤੇ ਵੀਰਾ ਹੈ ਨਹੀਂ ਸੀਗੇ, ਫਿਰ ਮੰਮੀ ਤੋਂ ਵਿਚਾਰੇ ਤੋਂ ਹੁਣ ਪਤਾ ਹੀ ਕਿੰਨਾ ਕੰਮ ਹੁੰਦਾ।
ਅੱਛਾ।
ਮੈਂ ਸੋਚਿਆ ਚੱਲ ਘਰੇ ਹੈਗੀ ਆ ਤਾਂ ਕੰਮ ਕਾਰ ਕਰ ਲਾਂ ਸਾਰੇ ਜਿੰਨੇ ਵੀ ਆ।
ਹਾਂ, ਕੰਮ ਨਹੀਂ ਹੁੰਦਾ। ਚੱਲ ਵਧੀਆ ਕੀਤਾ। ਹੋਰ ਗੱਲ ਸੁਣ ਲਾ ਉਹਦੀ ਦਾਦੀ ਸੱਸ ਦੀ।
ਹੂੰ।
ਆ ਕਿ ਇਹ ਕੰਮ ਭਾਈ ਆਖੇ ਨਹੀਂ ਲੱਗਦੀ ਸਾਡੇ, ਇਹ ਫੋਨ ਕਰਦੀ ਹੈ ਸਾਰਾ ਦਿਨ, ਕਦੇ ਉੱਥੇ 'ਚ ਵੜ ਕੇ ਫੋਨ ਕਰੂ, ਕਦੇ ਉੱਥੇ 'ਚ ਵੜ ਕੇ। ਮੈਂ ਕਿਹਾ ਭਾਈ ਜਾਂ ਮੈਨੂੰ ਲਾ ਲੈਂਦੀ ਜਾਂ ਆਪਦੀ ਭਰਜਾਈ ਨੂੰ ਲਾ ਲੈਂਦੀ ਹੈ, ਹੋਰ ਇਹਨੇ ਕਿਹਨੂੰ ਫੋਨ ਕਰਨਾ ਹੈ?
ਹੂੰ ਕਿਹਨੂੰ ਲਾਉਣਾ ਵਾ? ਲਾਡੀ ਕੋਲ ਤਾਂ ਨਹੀਂ ਕੋਈ ਗੱਲ ਗੁੱਲ ਕੀਤੀ? ਮੁੜ ਕੇ ਤੈਨੂੰ ਇਹਦਾ ਤਾਂ ਪਤਾ ਹੀ ਹੈ, ਇਹਨੇ ਤਾਂ ਆਪਦਿਆਂ 'ਚ ਕਸੂਰ ਕੱਢਣਾ, ਬਗਾਨਿਆਂ 'ਚ ਨਹੀਂ ਇਹ ਕਸੂਰ ਕੱਢਦਾ।
ਨਾ, ਮੈਂ ਹੀ ਗਈ ਸੀ ਇਕੱਲੀ। ਹੂੰ।
ਜੇ ਇਹਦੇ ਕੋਲ ਇਹੋ ਜਿਹੀ ਗੱਲ ਕਰਤੀ ਨਾ ਤਾਂ ਕਹੂਗਾ ਆਪਣੀ ਕੁੜੀ ਮਾੜੀ ਆ।
ਮੈਂ ਤਾਂ ਕਰੀ ਨਹੀਂ ਕੋਈ ਗੱਲ, ਨਾਲੇ ਮੈਂ ਇਕੱਲੀ ਗਈ ਸੀ ਪਤਾ ਲੈਣ।
ਹੂੰ
ਤੇਰੀ ਮਾਸੀ ਵੀ ਘਰੇ ਸੀ, ਇਹ ਤਾਂ ਢਿੱਲੀ ਸੀ, ਇਹ ਤਾਂ ਕਹਿੰਦੀ ਸੀ ਮੈਂ ਵਗ ਚੱਲਦੀ ਹਾਂ ਨਾਲ।
ਹੂੰ
ਮੈਂ ਕਿਹਾ ਨਹੀਂ, ਤੂੰ ਘਰੇ ਰਹਿ, ਤੂੰ ਅੱਗੇ ਪਹਿਲਾਂ ਹੀ ਬਿਮਾਰ ਹੈ।
ਹੂੰ ਹੂੰ
ਤੇ ਮੈਂ ਇਕੱਲੀ ਗਈ ਸੀ, ਇਕੱਲੀ ਕੋਲੇ ਕਹਿੰਦੀ ਸੀ ਤੇ ਤੁਸੀਂ ਸਮਝਾਏ।
ਹੂੰ।
ਮੈਂ ਕਿਹਾ ਕੋਈ ਨਾ ਸਮਝਾ ਦਾਂਗੇ ਭਾਈ, ਕੰਮ ਕਾਰ ਤਾਂ ਕਿਉਂ ਨਹੀਂ ਕਰਦੀ, ਜਿੰਨਾ ਕੁ ਤੁਸੀਂ ਕਹਿੰਦੇ ਹੋ ਓਨਾ ਕੁ ਕਰਦੀ ਹੈ ਕੰਮ।
ਉਹ ਤਾਂ ਕਰ ਸਾਰਾ ਕੰਮ ਹੀ ਕਰਦੀ ਕਰਦੀ ਕਿਉਂ ਨਹੀਂ?
ਹਾਂ, ਸਾਰਾ ਕੰਮ ਹੀ ਕਰਦੀ ਹੈ।
ਨਾਲੇ ਜੇ ਕੋਈ ਇਹੋ ਜਿਹੀ ਗੱਲ ਹੋਵੇ ਤਾਂ ਜੱਸ ਵੀ ਲਾਂਭਾ ਦੇਵੇ ਆਪਾਂ ਨੂੰ, ਉਹਦੇ ਸੱਸ ਵੀ ਲਾਂਭਾ ਦੇਵੇ।
ਤੇ ਹਾਂ,
ਉਹ ਦਾਦੀ ਸੱਸ ਜੀ ਦਾ ਸੁਭਾਅ ਹੀ ਨਹੀਂ ਹੈਗਾ ਉਹਦਾ।
ਬਾਹਲੀਆਂ ਵਹਿਬਤਾਂ ਕਰਦੀ ਹੈ ਭਾਈ ਉਹ ਤਾਂ।
ਹਾਂ, ਉਹ ਬਸ ਪਤਾ ਨਹੀਂ ਕਿਵੇਂ ਕੱਟੀ ਜਾਂਦੀ ਹੈ ਵਿਚਾਰੀ।
ਹਾਂ, ਹੋਰ ਕਰੇ ਵੀ ਕੀ ਫਿਰ, ਇਹ ਤਾਂ ਹੀ ਤਾਂ ਸੱਚੀ ਕਹਿੰਦੀ ਆਪਾਂ ਨੂੰ ਵੀ ਮੈਨੂੰ ਪਤਾ ਜਿਵੇਂ ਮੈਂ ਕੱਟਦੀ ਆ।
ਹੂੰ ਹੂੰ।
ਉਹ ਤਾਂ ਇੰਨਾ ਨਾ ਕੁਛ ਬੋਲੀ। ਮੈਂ ਕਿਹਾ ਕੋਈ ਨਾ ਭੈਣ ਜੀ, ਮੈਂ ਤਾਂ ਜ਼ਿਆਦਾ ਉੱਥੇ ਬੋਲੀ ਨਹੀਂ, ਮੈਂ ਕੋਈ ਨਾ ਸਮਝਾ ਦਾਂਗੇ ਸਾਡੀ ਕੁੜੀ ਨੂੰ।
ਫਿਰ ਤਾਂ ਲਾਡੀ ਨਾਲ ਜਾਇਦਾ ਫਾਇਦਾ ਨਹੀਂ ਹਰਪ੍ਰੀਤ ਕੋਲ, ਉਹ ਦਾਦੀ ਸੱਸ ਲਾ- ਲਾਡੀ ਕੋਲ ਕਿਹੜਾ ਹਟੂਗੀ।
ਹਾਂ, ਨਾ ਨਾ, ਉਹ ਤਾਂ ਜ਼ਰੂਰ ਕਰੂਗੀ ਗੱਲ, ਇਹਨੂੰ ਲੈ ਕੇ ਨਹੀਂ ਜਾਂਦੇ।
ਹੋਰ ਇਹਨੂੰ ਨਾ ਕਿਤੇ ਲੈ ਲੱਗੂ ਬੈਠ ਤੇ ਮੁੜ ਕੇ ਤਾਂ ਨਾਲ ਤਾਂ ਕਲੇਸ਼ ਉਹਦੇ ਨਾਲ ਪਾਊਗਾ, ਨਾਲੇ ਆਪਣੇ ਨਾਲ ਘਰੇ ਕਲੇਸ਼ ਪਾਊਗਾ।
ਹਾਂ, ਲੋੜ ਹੀ ਨਹੀਂ। ਹੂੰ। ਹਾਂ,
ਮੁੜ ਕੇ ਤੈਨੂੰ ਪਤਾ ਹੈ ਤਾਂ ਜਿਹੜਾ ਲਵੀਰਾ ਫੜ ਲਏ ਮੁੜ ਕੇ ਛੱਡਦਾ ਹੀ ਨਹੀਂ, ਛੱਡਦਾ ਹੀ ਨਹੀਂ।
ਉਹ ਗੱਲ ਛੱਡਦਾ ਹੀ ਨਹੀਂ, ਪਤਾ ਹੀ ਹੈ ਮੈਨੂੰ।
ਆ ਵੇਖ ਲਾ, ਗੱਲ ਨਹੀਂ ਛੱਡੀ ਤਾਂ ਇੱਥੇ ਤੱਕ ਆਪਾਂ ਪਹੁੰਚੇ ਆ।
ਹਾਂ ਹੂੰ, ਤੇ ਹੋਰ
ਹੈਂ, ਆ ਇੰਨੇ ਦਿਨ ਮੈਂ ਉੱਥੇ ਬੈਠੀ ਰਹੀ।
ਤੇਰੀ ਮੰਮੀ ਤਾਂ ਨਹੀਂ ਬੋਲੀ ਕੁਛ?
ਬਸ ਹੁਣ ਮੰਮੀ ਤਾਂ ਹੀ ਕਹਿੰਦੀ ਸੀ, ਕਹਿੰਦੀ ਭਾਈ ਵੀ ਐਂ ਥੋੜਾ ਚੱਲਦਾ ਹੁੰਦਾ ਹਰ ਇੱਕ ਵਾਰੀ ਵੀ ਵੀ ਜਦ ਲੜ ਪੈਂਦਾ ਤੈਨੂੰ ਤੂੰ ਆ ਜੰਨੀ ਆ, ਤੈਨੂੰ ਮੁੜ ਕੇ ਲੈਣ ਵੀ ਨਹੀਂ ਆਉਂਦਾ ਮਗਰ।
ਹਾਂ ਠੀਕ ਹੈ।
ਮੰਮੀ ਗਲਤ ਗੱਲ ਵੀ ਆ, ਮੁੜ ਕੇ ਫੋਨ ਵੀ ਨਹੀਂ ਲਾਉਂਦਾ ਮੈਨੂੰ ਮਗਰ, ਦੱਸ।
ਹਾਂ, ਗੱਲ ਤਾਂ ਉਹੀ ਹੈ ਤੇ ਹਾਂ, ਅੱਜ ਵੀ ਕਰਦਾ ਸੀ, ਤੁਸੀਂ ਵਗ ਜਾਓ, ਤੂੰ ਤੇ ਮਾਸੀ ਵਗ ਜਾਓ, ਤੂੰ ਤੇ ਮਾਸੀ।
ਐਡੀ ਵੀ ਜਿੱਦ ਕਾਹਦੀ ਹੁੰਦੀ ਹੈ ਬੰਦੇ ਦੀ।
ਮੈਂ ਕਿਹਾ ਅਸੀਂ ਕਿ ਵਗ ਜਾਈਏ, ਤੂੰ ਜਾ।
ਹੂੰ।
ਮੈਂ ਕਿਹਾ ਉਹ ਤਾਂ ਅਗਲੀ ਕਹਿੰਦੀ ਮੈਂ ਤੁਹਾਡੇ ਨਾਲ ਆਉਂਦੀ ਨਹੀਂ। ਮੈਂ ਕਿਹਾ ਹਾਂ
ਹਾਂ, ਉਹ ਮੇਰੀ ਮਾਂ, ਮੈਂ ਤਾਂ ਮੰਮੀ ਨੂੰ ਸਗੋਂ ਐਂ ਕਹਿ ਵੀ ਦਿੱਤਾ ਸੀਗਾ, ਮੈਂ ਕਿਹਾ ਚੱਲ ਜੇ ਮਾਮੇ ਹੋਰੇ ਆਉਂਦੇ ਮੈਂ ਵਗ ਜਾਣੀ। ਮੰਮੀ ਕਹਿੰਦੀ ਮੈਂ ਨਹੀਂ ਭਈ ਜਾਣ ਦਿੰਦੀ ਐਵੇਂ, ਪ੍ਰਾਹੁਣਾ ਆਊਗਾ ਲੈ ਕੇ ਜਾਊਗਾ ਤਾਂ ਭੇਜੂਗੀ ਨਹੀਂ, ਮੈਂ ਭੇਜਦੀ ਨਹੀਂ।
ਹਾਂ,
ਹੁਣ ਉਹ ਵੀ ਸੱਚੀ ਪਿੱਟਦੀ, ਉਹ ਵੀ ਕੀ ਕਰੇ ਹੁਣ।
ਸੱਚੀ ਹੈ ਪੁੱਤ, ਮਾਵਾਂ ਦਾ ਤਾਂ ਢਿੱਡ ਮੱਚਦਾ, ਮੈਨੂੰ ਪਤਾ ਹੈ।
ਹੂੰ।
ਹੁਣ ਕਰੀਏ ਵੀ ਕੀ, ਚੱਲ ਕੋਈ ਨਾ ਲਿਆ ਤੈਨੂੰ, ਹੁਣ ਤੂੰ ਬਾਹਲਾ ਬੋਲੀ ਨਾ, ਕੋਈ ਨਾ। ਹੋਰ ਕੀ ਹੈ,
ਨਾ ਨਾ ਮਾਂ, ਮੈਂ ਤਾਂ ਕੋਈ ਗੱਲ ਵੀ ਨਹੀਂ ਕਰਦੀ, ਮੈਨੂੰ ਕੀ ਲੋੜ ਆ ਕੋਈ ਗੱਲ ਕਰਨ ਦੀ। ਆਪਾਂ ਤਾਂ ਬਸ ਮੈਂ ਤਾਂ ਵੇਖ ਲਿਆ ਵੀ ਇਹਦੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਨਾ ਕੋਈ ਫਾਇਦਾ ਨਹੀਂ।
ਅਗਰ ਆ ਮੇਰੀ ਗੱਲ ਸੁਣ, ਕਿਸੇ ਨੂੰ ਕੋਈ ਚੀਜ਼ ਦੇਣ ਦਾ ਫਾਇਦਾ ਨਹੀਂ ਮੰਮੀ, ਇਹਨੂੰ ਜੇ ਤਾਂ ਕੋਈ ਚੀਜ਼ ਦਿੰਦਾ ਦੇਵੇ ਨਹੀਂ ਨਾ, ਆ- ਆ- ਇਹਦਾ ਇਹਦਾ ਅਗਲੇ ਦਾ ਮੂੰਹ ਖਰਾਬ ਹੁੰਦਾ, ਆਪੇ ਇਹ ਵਿਗੜੂਗਾ ਜੇ ਵਿਗੜੂਗਾ ਤਾਂ।
ਹਾਂ, ਗੱਲ ਤਾਂ ਉਹੀ ਹੈ ਨਾ, ਤਾਂ ਹੀ ਤਾਂ ਫਿਰ ਹੁਣ ਕਰੀਏ ਵੀ ਕੀ।
ਹੂੰ। ਆਪਾਂ ਫਿਰ ਕੀ ਹੋ ਗਿਆ ਜੇ ਕੁੜੀ ਨੂੰ ਪੈਸੇ ਦੇ ਦਿੱਤੇ ਤਾਂ ਐਡੀ ਕਿੱਡੀ ਕੋ ਗੱਲ ਸੀਗੀ, ਕਿੰਨਾ ਕਲੇਸ਼ ਪਾਇਆ ਪਿਆ ਅਭੀ ਤੇਰੀ ਭੈਣ ਨੂੰ ਪੈਸੇ ਦਿੱਤੇ, ਆਪਾਂ ਕਿ ਕਿਸੇ ਬਗਾਨੇ ਨੂੰ ਦੇਤੇ।
ਹਾਂ, ਆਈਂ ਤਾਂ ਕਿਹਾ, ਚਲੋ ਤਾਂ ਤੇਰਾ ਮਾਮਾ ਚੰਗਾ ਸੀ ਵਿਚਾਰਾ, ਹੈਂ ਖੜੇ ਪੈਰ ਮੈਨੂੰ ਪੈਸੇ ਦੇ ਗਿਆ। ਹੈਂ, ਤਾਂ ਹੀ ਤਾਂ ਕਹਿੰਦੇ ਇਹਦੀਆਂ ਵਾਲੀਆਂ ਛਡਾਤੀਆਂ ਚੱਲ, ਤੇ ਵੀਹ ਹਜ਼ਾਰ ਇਹਨੂੰ ਉਹ ਕਰਤਾ ਸੀ।
ਵੇਖ ਲੈ ਲੈ ਦੱਸ। ਹੂੰ।
ਲੈ ਦੱਸ।
ਮੈਂ ਕਿਹਾ ਚੱਲ ਹੋਰ ਕੀ ਹੈ ਫਿਰ।
ਓਕੇ ਹੁਣ ਕਾਲਜ ਠੰਡ ਪੈ ਗਈ।
ਹਾਂ ਫਿਰ ਉਹ
ਰਿਸ਼ਤੇਦਾਰਾਂ ਤੋਂ ਕੇ ਪੈਸੇ ਦੇਣ ਤਾਂ ਕਿ ਉਹਨਾਂ ਨੂੰ ਵੀ ਪੈਣਗੇ, ਰਿਸ਼ਤੇਦਾਰਾਂ ਨੂੰ ਵੀ ਦੇਣੇ ਪੈਣਗੇ।
ਦੇਣੇ ਪੈਣਗੇ, ਹੁਣ ਕੀ ਕਰਾਂ। ਉਹ ਤਾਂ ਕਹਿੰਦਾ ਭਾਈ ਚੱਲ ਬਈ ਤੁਹਾਡੇ ਘਰ ਦਾ ਮਸਲਾ, ਚੱਲ ਮੈਨੂੰ ਤਾਂ ਤੁਸੀਂ ਹਾੜੀ 'ਚ ਦੇ ਦਿਓ ਕਹਿੰਦਾ।
ਹੂੰ ਹੂੰ
ਬੋਲਿਆ ਨਹੀਂ ਵਿਚਾਰਾ, ਚੁੱਪ ਕਰਕੇ ਦੇ ਗਿਆ। ਇਹਨੇ ਤਾਂ ਨਾ ਕੋਈ ਕਸਰ ਛੱਡੀ।
ਸ਼ਰਮ ਹੀ ਲਾ ਰੱਖੀ ਆ ਮੰਮੀ ਇਹਨੇ ਤਾਂ।
ਹੂੰ
ਮੰਮੀ ਕਮਾਲ ਐ, ਜਮੇ ਹੀ ਨਹੀਂ ਕਰਦਾ ਸੀ ਇਹ ਤਾਂ, ਐ ਪਤਾ ਨਹੀਂ ਕਿਵੇਂ ਕਰਨ ਲੱਗ ਗਿਆ, ਗੱਲ ਹੀ ਨਹੀਂ ਸੁਣਦਾ। ਗੱਲ ਗੱਲ ਤੇ ਮਗੇ ਤੇ ਮਤਲਬ ਰਿਸ਼ਤਿਆਂ ਦੀ ਤਾਂ ਕਦਰ ਰਹੀ ਨਹੀਂ ਇਹਨੂੰ ਵੀ ਮੇਰੀ ਮਾਂ ਮੇਰੀ ਘਰ ਵਾਲੀ ਹੈ ਜਾਂ ਮੇਰੀ ਭੈਣ ਆ। ਬੰਦੇ ਦੇ ਅੰਦਰ ਦਇਆ ਹੁੰਦੀ ਆ, ਅਗਲਾ ਫਿਰ ਕਹਿੰਦਾ ਭੈਣ ਨੂੰ ਅਗਲਾ ਅਗਲਾ ਧੀ ਧਿਆ ਹੁਣ ਤਾਂ ਅਗਲਾ ਦਿੰਦਾ ਹੀ ਹੁੰਦਾ।
ਨਹੀਂ ਪਤਾ ਲੋਕ ਆ ਨਾ ਜਿਹੜੇ ਉਂਗਲਾਂ ਵਾਲੇ, ਇਹ ਨਹੀਂ ਘਰ ਵਸਣ ਦਿੰਦੇ, ਇਹ ਪੱਟ ਕੇ ਛੱਡਦੇ ਹੁੰਦੇ ਆ।
ਮਾਂ ਲੋਕ ਜਿੱਡੇ ਮਰਜ਼ੀ ਮਾੜੇ ਹੋਣ, ਆਪਾਂ ਨੂੰ ਕੋਈ ਆ ਕੇ ਕਹਿ ਦੇ।
ਹਾਂ
ਹੁਣ ਆਪ ਮੈਨੂੰ ਕੋਈ ਕਹਿੰਦਾ ਨਹੀਂ ਹੁਣ ਤੇਰੇ ਬਾਰੇ, ਲੜਨ ਨੂੰ ਤਾਂ ਆਪਾਂ ਨੂੰ ਸੌ ਵਾਰ ਲੜਾ ਦੇਣਾ।
ਫਿਰ ਇਹ ਕੰਨਾਂ ਦਾ ਕੱਚਾ ਹੈ ਪੁੱਤ, ਇਹ ਗੱਲ ਮੰਨਦਾ ਹੈ। ਆਪਾਂ ਕਿਸੇ ਦੀ ਸੁਣਦੀਆਂ ਨਹੀਂ ਵੀ ਲੋਕ ਭੌਂਕਦੇ ਆ, ਭੌਂਕੀ ਜਾਣ।
ਫਿਰ ਕਿੰਨਾ ਕੁ ਟਾਈਮ ਚੱਲੂਗਾ ਮਹਾਂ?
ਹਾਂ
ਅੱਜ ਤਾਂ ਚੱਲ ਮੈਨੂੰ ਲੈ ਆਇਆ, ਕੱਲ ਨੂੰ ਫੇਰ ਕੋਈ ਗੱਲ ਹੋ ਜਾਊਗੀ, ਕੱਲ ਨੂੰ ਫੇਰ ਕੁੱਟ ਕੇ ਘਰੋਂ ਕੱਢੂਗਾ। ਐਂ ਤਾਂ ਨਹੀਂ ਚੱਲਣਾ ਕੰਮ। ਲੈ ਐਂ ਤਾਂ ਫਿਰ ਇਹ ਹਰਪ੍ਰੀਤ ਨਾਲ ਵਰਤ ਨੂੰ ਹਟਾ ਦੂਗਾ ਆਪਾਂ ਨੂੰ।
ਐਂ ਤਾਂ ਕਿਵੇਂ ਕੁੱਟ ਕੇ ਘਰੋਂ ਕੱਢੂਗਾ ਹੁਣ ਤਾਂ।
ਹੈ ਪ੍ਰਾਹੁਣੇ ਨਾਲ ਹੀ ਵਰਤਣਾ ਇਹਨੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ।
ਹਾਂ
ਜੇ ਪ੍ਰਾਹੁਣਾ ਆ ਗਿਆ ਤਾਂ ਐਂ ਨੀ ਪਤਾ ਪ੍ਰਾਹੁਣੇ ਨੂੰ ਕਹਿ ਦੇ ਵੀ ਪੈਸੇ ਦੇ ਦੇ, ਇਹ ਤਾਂ ਇਹੋ ਜਿਹਾ ਹੈ।
ਗੱਲ ਤਾਂ ਉਹੀ ਹੈ ਨਾ।
ਹੈਂ ਉਹਦਾ ਹਜੇ ਵਿਚਾਰਾ ਚੰਗਾ ਰਾਤ ਨੂੰ ਹੀ ਰਹਿ ਕੇ ਜਾਂਦਾ ਆਪਣੇ ਕੋਲ।
ਹਾਂ ਚੰਗਾ ਉਹ ਤਾਂ ਸਾਰੇ ਪਰਿਵਾਰ ਹੀ ਵਧੀਆ ਉਹਨਾਂ ਦਾ ਤਾਂ।
ਹੂੰ ਸ਼ੁਕਰ ਆ ਕੁੜੀ ਨੂੰ ਘਰ ਬਾਰ ਤਾਂ ਵਧੀਆ ਮਿਲ ਗਿਆ, ਹੋਰ ਤਾਂ ਚੱਲ ਖਸਮਾਂ ਨੂੰ ਖਾਵੇ ਸਾਰਾ ਕੁਝ।
ਹਾਂ ਹੂੰ ਉਹੀ ਤਾਂ ਗੱਲ ਹੈ। ਚੱਲ ਭਈ ਕੁੜੀ ਨੂੰ ਵੀ ਕਹਿ ਤਾ, ਮੈਂ ਕਿਹਾ ਤੂੰ ਸਿਆਣੀ ਬਣ ਕੇ ਰਿਹਾ ਕਰ ਪੁੱਤ, ਕਿਸੇ ਟਾਈਮ ਜੇ ਕਹਿੰਦੀ ਹੈ ਤਾਂ ਚੱਲ ਕੋਈ ਨਾ, ਮੈਂ ਕਿਹਾ ਉਹ ਕਰਿਆ ਕਰ।
ਮੈਂ ਤਾਂ ਬੁਲਾਇਆ ਹੀ ਨਹੀਂ, ਮੈਨੂੰ ਹੁਣ ਬੁਲਾਉਂਦਾ ਜੇ ਮੈਂ ਤਾਂ ਬੁਲਾਇਆ ਹੀ ਨਹੀਂ।
ਹਾਂ
ਮੈਂ ਤਾਂ ਕਹਿ ਦਿੱਤਾ ਮੈਂ ਕਿਹਾ ਭਾਈ ਆਪਾਂ ਤਾਂ ਕੁਛ ਨਹੀਂ ਕਹਿੰਦੇ ਤੈਨੂੰ, ਰੋਟੀ ਪਾਣੀ ਫੜਾ ਦਿਆ ਕਰਾਂਗੇ ਬਸ, ਠੀਕ ਹੈ।
ਹਾਂ ਹਾਂ
ਜੇ ਤੈਨੂੰ ਬਾਹਲਾ ਲੱਗਦਾ ਵੀ ਆਪਾਂ ਬੋਲਦੇ ਆ ਨਾ, ਮੈਂ ਕਿਹਾ ਤੇਰੇ ਤੋਂ ਬਿਨਾਂ ਪੁੱਛੇ ਮੈਂ ਤੈਨੂੰ ਪੰਜੀ ਨਾਲ ਕੋਈ ਸੂਟ ਲਿਆਵਾਂ ਤੇ ਨਾ ਮੈਂ ਕਿਤੇ ਜਾਵਾਂ, ਲਿਆ ਕੇ ਫੜਾ ਦਿਆ ਕਰ, ਪਾ ਲਿਆ ਕਰੂੰਗੀ, ਨਹੀਂ ਤਾਂ ਮੇਰੇ ਕੋਲ ਪੁਰਾਣੇ ਪਏ ਪਤਾ ਉਹੋ ਜਿਹੇ ਪਾਈ ਜਾਵਾਂਗੇ।
ਹਾਂ ਬਸ ਠੀਕ ਹੈ ਬਸ। ਕੋਈ ਨਾ ਪੁੱਤ, ਮੈਂ ਤੈਨੂੰ ਚੀਜ਼ ਲਿਆ ਦਿਆ ਕਰੂੰਗੀ, ਮੈਂ ਨਹੀਂ ਤੈਨੂੰ ਜਵਾਬ ਦਿੰਦੀ, ਤੂੰ ਇਹਦੇ ਨਾਲ ਜ਼ਿਆਦਾ ਮੱਥਾ ਮਾਰਿਆ ਨਾ ਕਰ।
ਮੈਂ ਤਾਂ ਕੋਈ ਮੱਥਾ ਨਹੀਂ ਮਾਰਦੀ ਮੰਮੀ ਤੇ।
ਹਾਂ ਚੱਲ ਆ ਜਾ, ਕੋਈ ਨਾ ਮੈਂ ਦੇਖਦੀ ਹਾਂ ਸਬਜ਼ੀ ਜੀ ਕੱਟ ਲਾ ਮੈਂ, ਕੋਈ ਨਾ।
ਕੋਈ ਨਾ ਮੈਂ ਆ ਗਈ ਬਸ, ਕੋਈ ਨਾ ਕੋਈ ਨਾ ਬਣਾ ਦੇਣੀ ਰੋਟੀ ਪਾਣੀ, ਆਟਾ ਉਟਾ ਗੁੰਨ ਲੈਣੀ ਮੈਂ।
ਹਾਂ ਕੋਈ ਨਾ ਮੈਂ ਸਬਜ਼ੀ ਕੱਟ ਦਿੰਦੀ ਹਾਂ ਬੈਠੀ ਬੈਠੀ।
ਠੀਕ ਹੈ ਮੰਮੀ, ਕੋਈ ਗੱਲ ਨੀ। ਕਮਾਲ ਆ, ਕਿੱਥੇ ਫਸ ਗਈ ਮੈਂ ਤਾਂ।
ਕੁੜੇ ਬਿੰਦਰੇ, ਬਿੰਦਰੇ,
ਹਾਂ ਬੇਬੇ,
ਕੁੜੇ ਵੀਰੋ ਚੜ ਗਈ ਕੋਠੇ ਤੇ ਫੋਨ ਲੈ ਕੇ, ਤਾਂ ਇੱਥੋਂ ਕੋਈ ਹੱਲ ਨਹੀਂ ਹੁੰਦਾ ਇਹਦਾ।
ਕੋਠੇ ਤੇ ਗਈ ਹੈ?
ਕੋਠੇ ਤੇ ਬਾਗੀ।
ਚੱਲ ਕੋਈ ਨਹੀਂ, ਮੈਂ ਕਰਦੀ ਹਾਂ ਹੱਲ ਕੋਈ ਨਾ ਕੋਈ ਹੋਰ। ਇਹਦੀ ਮਾਂ ਨੂੰ ਲਾਉਣੀ ਆ ਫੋਨ, ਆਏ ਨਹੀਂ ਸੂਤ ਆਉਂਦੀ ਇਹ। ਹੈਲੋ,
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਠੀਕ ਹੋ?
ਠੀਕ ਠਾਕ ਵਧੀਆ, ਤੁਸੀਂ ਦੱਸੋ?
ਹਾਂਜੀ ਹਾਂਜੀ ਠੀਕ ਹੈ ਭੈਣ ਜੀ।
ਹੋਰ ਕੀ ਬਣਦਾ ਹੈ?
ਕੁਛ ਨਹੀਂ ਬਣਦਾ, ਇੱਕ ਤੁਹਾਡੇ ਮੂਹਰੇ ਅਰਜ਼ ਬੇਨਤੀ ਹੈ ਜੀ,
ਹਾਂਜੀ ਦੱਸੋ।
ਤੁਸੀਂ ਇੱਥੇ ਆ ਕੇ ਜਾਓ ਭੈਣ ਜੀ।
ਕਿਉਂ, ਕੀ ਗੱਲ ਹੋ ਗਈ, ਸੁੱਖ ਤਾਂ ਹੈ?
ਸੁੱਖ ਹੀ ਹੈ ਬਸ, ਤੁਹਾਨੂੰ ਨਾ ਇੱਥੇ ਆਈ ਨੂੰ ਦੱਸੂਗੀ ਮੈਂ, ਤੇ ਜ਼ਰੂਰ ਆਇਓ ਤੁਸੀਂ।
ਠੀਕ ਹੈ ਭੈਣ ਜੀ, ਕੋਈ ਨਾ ਆ ਤਾਂ ਜਾਊਂਗੀ।
ਹਾਂਜੀ।
ਮੈਨੂੰ ਗੱਲ ਤਾਂ ਦੱਸ ਦਿੰਦੇ ਮਾੜੀ ਜੀ, ਕੀ ਗੱਲ ਹੋ ਗਈ?
ਗੱਲ ਭੈਣ ਜੀ ਹਰਪ੍ਰੀਤ ਨੂੰ ਹੀ ਸਮਝਾਉਣਾ ਹੈਗਾ। ਦੇਖੋ ਹੁਣ ਤੁਸੀਂ ਸਮਝਾ ਸਕਦੇ ਹੋ, ਮੈਂ ਉਹਨੂੰ ਸਮਝਾ ਸਮਝਾ ਹੰਬ ਗਈ, ਮੇਰੀ ਉਹਨੇ ਇੱਕ ਗੱਲ ਵੀ ਨਹੀਂ ਸੁਣੀ।
ਹੁਣ ਕਮਲੀ ਜੀ ਨੇ ਕੀ ਕਰਤਾ?
ਬਸ ਭੈਣ ਜੀ ਜੇ ਮੇਰੇ ਪੁੱਤ ਦੇ ਸੱਟ ਵੱਜੀ ਹੈ ਤੇ ਖਿਆਲ ਰੱਖਣਾ ਹਰਪ੍ਰੀਤ ਦਾ ਬਣਦਾ ਨਾ।
ਹਾਂ ਇਹ ਤਾਂ ਗੱਲ ਠੀਕ ਹੈ ਭੈਣ ਜੀ।
ਹਾਂ ਤੇ ਉਹਨੂੰ ਭੈਣ ਜੀ ਫੋਨ ਤੋਂ ਵਿਹਲ ਨਹੀਂ। ਬਾਕੀ ਗੱਲ ਮੈਂ ਤੁਹਾਨੂੰ ਇੱਥੇ ਦੱਸੂਗੀ, ਤੁਸੀਂ ਮੇਰੇ ਕੋਲੇ ਆਓ ਅੱਜ।
ਕੋਈ ਨਾ ਭੈਣ ਜੀ, ਆ ਜਾਂਦੀ ਹਾਂ ਫਿਰ ਮੈਂ।
ਹਾਂ ਅੱਜ ਹੀ ਆ ਜੀ।
ਠੀਕ ਹੈ।
ਠੀਕ ਹੈ ਭੈਣ ਜੀ।
ਕੋਈ ਨੀ।
ਲੈ, ਕਹਿੰਦੀ ਮੈਨੂੰ ਗੱਲ ਦੱਸ ਪਹਿਲਾਂ। ਤੈਨੂੰ ਇੱਥੇ ਬੈਠੇ ਨੂੰ ਕੀ ਗੱਲ ਦੱਸਾਂ ਵੀ ਤੇਰੀ ਧੀ ਐਡੀ ਢੀਠ, ਕਿਸੇ ਗੱਲ ਦਾ ਅਸਰ ਨਹੀਂ ਉਹਦੀ ਸਿਹਤ ਤੇ, ਕਿਸੇ ਗੱਲ ਦਾ ਵੀ। ਪਿਆਰ ਨਾਲ ਵੀ ਸਮਝਾ ਲਈ, ਲੜ ਕੇ ਵੀ ਦੇਖ ਲਿਆ, ਐਡੀ ਢੀਠ ਪਤਾ ਨਹੀਂ ਕਾਹਤੋਂ ਹੈਗੀ। ਕਦੇ ਤਾਂ ਬੰਦਾ ਕਿਸੇ ਗੱਲ ਤੇ ਗੌਰ ਕਰਦਾ ਵੀ ਮੇਰੀ ਸੱਸ ਮੈਨੂੰ ਕਹਿੰਦੀ ਹੈ। ਬਾਕੀ ਮੈਂ ਤਾਂ ਹੁਣ ਤੱਕ ਸੱਸ ਬਣੀ ਨਹੀਂ ਸੀ, ਮੈਂ ਤਾਂ ਮਾਂ ਬਣ ਕੇ ਚੱਲਦੀ ਸੀ। ਮੈਨੂੰ ਆਏ ਸੀ ਕਾਹਨੂੰ ਇਹਨੂੰ ਸੱਸ ਵਾਲਾ ਰੂਪ ਦਿਖਾਉਣਾ, ਪਰ ਨਹੀਂ, ਇਹ ਸਮਝਦੀ ਨਹੀਂ ਗੱਲ ਨੂੰ। ਦੇਖਾਂ ਕੀ ਕਰਦੀ ਆ ਹੁਣ।
ਮਨਿੰਦਰ।
ਹਾਂਜੀ।
ਆ ਤਾਂ ਤੂੰ ਛੱਡ ਪਰੇ, ਮੇਰੀ ਗੱਲ ਸੁਣ।
ਕੀ ਹੋ ਗਿਆ? ਡਰਾ ਕਾਹਤੋਂ ਦਿੰਨੀ ਆ? ਗੱਲ ਕੀ ਹੋ ਗਈ? ਲਾਡੀ ਲੜ ਪਿਆ?
ਲਾਡੀ ਕਿਉਂ ਲੜ ਪਿਆ?
ਹਾਂ।
ਹਰਪ੍ਰੀਤ ਦੀ ਸੱਸ ਦਾ ਫੋਨ ਆਇਆ ਸੀ।
ਹਾਂ।
ਕਹਿੰਦੀ ਹੁਣੇ ਹੁਣੇ ਆ ਉਰੇ ਮੇਰੇ ਕੋਲੇ।
ਕਿਉਂ, ਸੁੱਖ ਤਾਂ ਹੈ? ਕਿਉਂ ਤੈਨੂੰ ਕਿਉਂ ਸੱਦਿਆ?
ਕੀ ਐਂ ਤਾਂ ਮੈਂ ਕਿਹਾ ਸੀ, ਮੈਂ ਕਿਹਾ ਸੁੱਖ ਤਾਂ ਹੈ, ਕੋਈ ਗੱਲ ਦਾ- ਦੱਸ ਦਿਓ ਮੈਨੂੰ ਵੀ ਕਿਵੇਂ ਆਵਾਂ ਮੈਂ। ਤੇ ਕਹਿੰਦੀ ਊਂ ਤਾਂ ਕੋਈ ਗੱਲ ਨਹੀਂ, ਬਸ ਹਰਪ੍ਰੀਤ ਨੂੰ ਸਮਝਾਉਣਾ ਹੈ। ਬਸ ਮੇਰਾ ਤਾਂ ਮੱਥਾ ਉਹਦੀ ਠਣਕ ਗਿਆ ਵੀ ਕੋਈ ਨਾ ਕੋਈ ਗੱਲ ਜ਼ਰੂਰ ਹੈ।
ਮ- ਮਾਂ ਤੂੰ ਤਾਂ ਮੈਨੂੰ ਵੀ ਡਰਾਤਾ ਇਹ ਗੱਲ ਕਹਿ ਕੇ। ਹੁਣ ਕੀ ਪਤਾ ਕੁੜੀ ਨੇ ਕੀ ਕਰਤਾ ਉੱਥੇ ਜਿਹੜੀ ਉਹਦੀ ਸੱਸ ਤੈਨੂੰ ਸੱਦੀ ਜਾਂਦੀ ਆ।
ਆਹੀ ਤਾਂ ਮੈਨੂੰ ਡਰ ਹੈ ਪੁੱਤ ਵੀ ਕੀ ਪਤਾ ਕੀ ਇਹੋ ਜੀ ਗੱਲ ਹੋ ਗਈ ਜਿਹੜੀ ਅਗਲੀ ਨੇ ਕਿਹਾ ਵੀ ਹੁਣੇ ਹੁਣੇ ਆ।
ਮਾਂ ਕੀ ਨਾਲ ਇੰਨਾ ਸਮਝਾ ਕੇ ਤੋਰੀ ਸੀ ਆਪਾਂ, ਇੰਨਾ ਸਮਝਾ ਕੇ ਤੋਰੀ ਸੀ ਵੀ ਹੁਣ ਤੇਰਾ ਵਿਆਹ ਹੋ ਗਿਆ ਵੀ ਏਦੂ ਮੁੜ ਕੇ ਕੋਈ ਗਲਤੀ ਨਾ ਕਰੀ, ਜੇ ਜਿਵੇਂ ਤੈਨੂੰ ਕਹਿੰਦੇ ਆ ਉਵੇਂ ਕੰਮ ਕਰੀ ਸਾਰਾ। ਹੁਣ ਕੀ ਪਤਾ ਅਗਲਿਆਂ ਨੇ ਕੀ ਗੱਲ ਕਰਨੀ ਹੈ। ਤੈਨੂੰ ਕੋਈ ਮਾੜੀ ਮੋਟੀ ਭਿਣਕ ਵੀ ਨੀ ਦਿੱਤੀ ਵੀ ਕਿਹੜੀ ਗੱਲ ਦਾ ਲਾਂਭਾ ਦੇਣਾ?
ਕੁਛ ਨਹੀਂ ਕਿਹਾ ਪੁੱਤ, ਬਸ ਉਹਨੇ ਤਾਂ ਮੈਨੂੰ ਐਂ ਕਿਹਾ ਵੀ ਉਰੇ ਆ ਜਾਓ ਭੈਣ ਜੀ ਤੁਸੀਂ। ਇਹੀ ਤਾਂ ਗੱਲ ਲਾਡੀ ਤੋਂ ਹੁਣ ਡਰ ਲੱਗਦਾ ਹੈ, ਲਾਡੀ ਕਹੂਗਾ ਕਿਉਂ ਜਿਹੜੀਆਂ ਗੱਲਾਂ ਮੈਂ ਕਰਦਾ ਸੀ ਉਹੀ ਹੋ ਗਈ ਨਾ।
ਨਾ ਨਾ ਮਾਂ, ਮੈਂ ਤਾਂ ਕੰਨਾਂ ਨੂੰ ਹੱਥ ਲਾਏ, ਉਹਦੇ ਕੋਲ ਤਾਂ ਗੱਲ ਨਾ ਕਰ ਬੈਠੀ। ਉਹ ਤਾਂ ਐਡਾ ਜਿੱਦ ਲਾ, ਉਹਨੇ ਤਾਂ ਇੱਕ ਗੱਲ ਜਿਹੜੀ ਫੜ ਲਈ ਨਾ ਮੁੜ ਕੇ ਉਹਨੇ ਐਂ ਨਹੀਂ ਵੇਖਣਾ ਵੀ ਕੁੜੀ ਦੇ ਸਹੁਰੇ ਆ ਜਾਂ ਕਿਵੇਂ ਆ, ਉਹਨੇ ਤਾਂ ਮੁੜ ਕੇ ਉਹਨੇ ਤਾਂ ਐਂ ਨਹੀਂ ਵੇਖਣਾ ਪਿੰਡ 'ਚ ਹੀ ਕਿਸੇ ਕੋਲ ਕਹਿਣ ਲੱਗ ਜੇ। ਉਹ ਤਾਂ ਐਡਾ ਬੇਵਕੂਫ ਆ।
ਗੱਲ ਉਹੀ ਹੈ, ਉਹ ਤਾਂ ਪਹਿਲਾਂ ਵਾਲੀਆਂ ਤਾਂ ਗੱਲਾਂ ਦਾ ਖਹਿੜਾ ਨਹੀਂ ਛੱਡਦਾ। ਹਾਂ ਹੁਣ ਕਹਦੂਗਾ ਨਵੀਂ ਕਿਉਂ ਇਹ ਨਹੀਂ ਵਸਣ ਦੇ ਰਾਸ ਦੇ ਉਹਦੀ ਕਹਿ ਦੂਗਾ ਇਹ ਤਾਂ।
ਮਸਾਂ ਹੁਣ ਜਦੋਂ ਗਿਆ ਸੀ ਇਸ ਵਾਰ ਵਧੀਆ ਬੋਲ ਕੇ ਆਇਆ ਉਹਦੇ ਨਾਲ, ਵਧੀਆ ਭੈਣ ਭਰਾਵਾਂ ਨੇ ਗੱਲਾਂ ਕੀਤੀਆਂ, ਤੇ ਜੇ ਹੁਣ ਕੋਈ ਇਹੋ ਜਿਹੀ ਗੱਲ ਹੋ ਗਈ ਮੁੜ ਕੇ ਫੇਰ ਦੋਨੇ ਟੁੱਟਣ ਵਾਲਾ ਕੰਮ ਹੋ ਹਾਂ।
ਤੂੰ ਮੇਰੀ ਗੱਲ ਸੁਣ। ਹੁਣ ਉਹਨਾਂ ਨੇ ਮੈਨੂੰ ਬੁਲਾਇਆ ਤੇ ਮੈਂ ਜਾਇਆ ਮੈਂ ਭੱਜ ਕੇ।
ਫਿਰ ਮਾਂ ਜਾਣਾ ਤਾਂ ਪਊਗਾ ਹੀ ਹੁਣ, ਜੇ ਤੂੰ ਨਾ ਗਈ ਮੁੜ ਕੇ ਲਾਡੀ ਨੂੰ ਫੋਨ ਲਾ ਕੇ ਬੈਠ ਜਾਣਗੇ ਉਹ।
ਮੈਂ ਆਈ ਜਾਨੀ ਐ, ਇਹੀ ਕੱਪੜੇ ਪਾ ਕੇ ਚੁੰਨੀ ਲੈ ਜਾਨੀ ਐ ਤੇ ਮੈਂ ਤਿਆਰ ਤੂਰ ਹੋ ਕੇ ਨਹੀਂ ਜਾਂਦੀ। ਹੈਂ, ਹਾਂ ਤਾਂ ਹੀ ਤਾਂ ਕਹਿੰਦੀ ਹਾਂ, ਕਈ ਵਾਰ ਲਾਡੀ ਮਿਲ ਜੇ ਵੀ ਕਿੱਥੇ ਜਾਂਦੀ ਆ ਮਾਂ, ਹੁਣ ਤਾਂ ਮੈਂ ਐਂ ਕਹਿ ਦੂੰ ਵੀ ਬਾਜ਼ਾਰ ਜਾ ਕੇ ਆਉਂਦੀ ਹਾਂ।
ਤਿਆਰ ਹੋਣ ਨੂੰ ਦੱਸ ਕੇ ਉੱਥੇ ਕੀ ਪਤਾ ਕੀ ਕੁਛ ਜੱਬ। ਸ਼ੁਕਰ ਆ ਹਜੇ ਤਾਂ ਜੱਸ ਕੋਲ ਕੱਲਾ ਲਾਡੀ ਦਾ ਨੰਬਰ, ਉਹਦੀ ਸੱਸ ਕੋਲ ਨਹੀਂ ਹੈਗਾ ਲਾਡੀ ਦਾ ਨੰਬਰ, ਨਹੀਂ ਤਾਂ ਉਹ ਤਾਂ ਇਹੋ ਜਿਹੀ ਹੈ, ਮਤਲਬ ਉਹਦੀ ਸੱਸ ਜੀ ਉਹਦੀ ਲਾ ਕੇ ਬਹਿ ਜੇ।
ਹਾਂ, ਆਹੀ ਤਾਂ ਮੈਨੂੰ ਦੁੱਖ ਹੈ ਵੀ ਜੇ ਕਿਤੇ ਲਾਡੀ ਕੋਲੇ ਗੱਲ ਕਰਤੀ ਨਾ ਤੇ ਜਮੀ ਸਾਰਾ ਕੰਮ ਖਰਾਬ ਹੋ ਜਾਊਗਾ।
ਹੈ ਮੰਮੀ, ਜਿਹੜੀ ਦਾਦੀ ਸੱਸ ਜੀ ਆਈ ਬਿਠੀ, ਉਹਨੇ ਤਾਂ ਰੌਲਾ ਰੂਲਾ ਪਾ ਲਿਆ।
ਹਾਂ,
ਤੂੰ ਦੱਸੀ ਤਾਂ ਜਾਂਦੀ ਸੀ ਕਿ ਬਾਹਲੀ ਉਹ ਨਖਰੇ ਜਿਹੇ ਕਰਦੀ ਸੀ।
ਤੈਨੂੰ ਦੱਸਦੀ ਜਾਂਦੀ, ਉਹਦੇ ਬਥੇਰਾ ਕੁਛ ਕਿਹਾ ਮੈਨੂੰ, ਕੀ ਪਤਾ ਭਾਈ ਦਾਦੀ ਸੱਸ ਨੇ ਕੋਈ ਗੱਲ ਕਹਿਤੀ ਕਿ ਇਹਨੇ ਕਹਿਤੀ।
ਹਾਂ, ਹੂੰ।
ਹੁਣ ਤਾਂ ਪੁੱਤ ਜਾਏ ਤੋਂ ਪਤਾ ਲੱਗੂ, ਮੈਂ ਜਾ ਕੇ ਆਉਂਦੀ ਹਾਂ।
ਮੈਨੂੰ ਲੱਗਦਾ ਜਿਵੇਂ ਤੂੰ ਕਹਿੰਦੀ ਸੀ ਉਹਦੇ ਇਹਦੀ ਸ- ਦਾਦੀ ਸੱਸ ਨੇ ਕੰਮ ਕੁੰਮ ਪਿੱਛੇ ਰੌਲਾ ਪਾਇਆ ਹੋਊਗਾ।
ਹਾਂ ਹਾਂ,
ਤੈਨੂੰ ਪਤਾ ਆਪਣੀ ਥੋੜੀ ਜਿੱਲੀ ਹੈ ਕੰਮ ਕਰਨ ਪਿੱਛੇ, ਤੇ ਕੰਮ ਪਿੱਛੇ ਰੌਲਾ ਪਾਇਆ ਹੋਊਗਾ।
ਇਹ ਜਿੱਲੀ ਹੈ, ਉਹੀ ਤਾਂ ਗੱਲ ਹੈ। ਹੁਣ ਕੀ ਪਤਾ ਭਾਈ ਕੀ ਗੱਲ ਹੈ ਕੀ ਨਾ, ਬਸ ਮੈਨੂੰ ਤਾਂ ਹਾਂ
ਨਾ ਨਾ, ਜੇ ਤਾਂ ਮੰਮੀ ਆਪਣੀ ਕੁੜੀ ਦੀ ਗਲਤੀ ਹੋਈ ਫਿਰ ਤਾਂ ਕਹਿ ਕੇ ਆਈ, ਤੇ ਜੇ ਆਪਣੀ ਕੁੜੀ ਦੀ ਭਈ ਗਲਤੀ ਨਾ ਹੋਈ ਤਾਂ ਫਿਰ ਆਪਾਂ ਕੋਈ ਨਾ, ਆਪਾਂ ਕਿਹੜਾ ਮਰੇ ਆ, ਫਿਰ ਆਪਾਂ ਅਗਲੀ ਕੁੜੀ ਦੇ ਪਿੱਛੇ ਖੜੇ ਆ ਆਪਾਂ।
ਨਾ ਕਹਿ ਕੇ ਆਉਂਗੀ ਪੁੱਤ। ਇੱਕ ਵਾਰ ਤਾਂ ਮੈਂ ਜਾਂਦੀ ਹਾਂ, ਸੁਣਦੀ ਹਾਂ ਗੱਲ ਕੀ ਗੱਲ ਹੈ, ਜੇ ਆਪਣੀ ਕੁੜੀ ਦੀ ਗਲਤੀ ਹੋਈ ਸਮਝਾ ਕੇ ਆਉਂਗੀ ਵੀ ਪੁੱਤ ਇਹ ਵਿਆਹ ਰੋਜ਼-ਰੋਜ਼ ਨਹੀਂ ਹੁੰਦੇ।
ਹੂੰ।
ਹੈਂ,
ਮੈਂ ਮੈਂ ਕਰੂੰਗੀ ਲਾਡੀ ਨੂੰ, ਮੈਂ ਕਹਿ ਦੂੰਗੀ ਵੀ ਕੀ ਕਹਾਂ ਲਾਡੀ ਨੂੰ, ਮੈਂ ਕਹਤਾ ਵੀ ਕੀ ਕੀ ਕਹਾਂ ਦੱਸ।
ਮੈਂ ਛੇਤੀ ਆ ਜਾਊਂਗੀ, ਲਾਡੀ ਤੋਂ ਪਹਿਲਾਂ ਹੀ ਆ ਜਾਊਂਗੀ, ਮੈਂ ਟਾਈਮ ਨਹੀਂ ਲਾਉਂਦੀ ਉੱਥੇ।
ਤੇ ਜੇ ਆ ਗਿਆ ਉਦੋਂ ਪਹਿਲਾਂ ਮੈਂ ਕੀ ਕਹੂੰਗੀ?
ਜੇ ਆ ਗਿਆ ਤਾਂ ਕਹੇ ਬਾਜ਼ਾਰ ਗਈ ਹੈ, ਐਂ ਕਹਿ ਦੀ।
ਠੀਕ ਆ, ਆਖੂਗਾ ਫਿਰ ਮੁੜ ਕੇ ਇਹਨੇ ਚੱਲਣਾ ਪੁੱਠਾ, ਆਖੂਗਾ ਹਾਂ ਬਾਜ਼ਾਰ ਹੁਣ ਤੁਹਾਡੇ ਕੋਲ ਪੈਸੇ ਆ ਗਏ, ਐ ਆ ਗਏ, ਉਹ ਆ ਗਏ।
ਹਾਂ,
ਮੈਂ ਤਾਂ ਮੱਥਾ ਟੇਕਣ ਕਹਿ ਦੂੰਗੀ ਗਈ ਆ ਇੱਥੇ ਮਾ- ਮਾਸੀ ਨਾਲ।
ਕਹਿ ਦਵਾਈ ਲੈਣ ਗਈ, ਬਸ ਐਂ ਕਹਿ ਦੀ, ਕੁਛ ਹੀ ਕਹਿ ਦੀ, ਮੈਂ ਉੱਥੇ ਟਾਈਮ ਨਹੀਂ ਲਾਉਂਦੀ, ਠੀਕ ਹੈ, ਮੈਂ ਜਾ ਕੇ ਆਉਂਦੀ ਹਾਂ।
ਮੈਂ ਤਾਂ ਕਹਿ ਦੂੰ ਹੁਣ ਟਾਈਮ ਤਾਂ ਮੰਮੀ ਕੀ ਪਤਾ ਕੀ ਕੁਛ ਵਿੱਢੀ ਫੜੇ ਆਗਾ ਟਾਈਮ ਦਾ।
ਹਾਂ, ਗੱਲ ਤਾਂ ਉਹੀ ਹੈ ਨਾ।
ਤੂੰ ਤਾਂ ਆਪਦੀ ਤੂੰ ਤਾਂ ਸੋਚ ਕੇ ਵਾਗੀ ਮੈਂ ਟਾਈਮ ਨਹੀਂ ਲਾਉਂਦੀ, ਉੱਥੇ ਕੀ ਪਤਾ ਅਗਲੇ ਕਿੰਨੇ ਜਣੇ ਸੱਦੀ ਬੈਠੇ ਆ, ਕੀ ਪਤਾ ਕੀ ਗੱਲ ਆ ਜਿਹੜੀ ਤੈਨੂੰ ਐ ਫੋਨ ਕਰਤਾ।
ਹੂੰ, ਹੁਣ ਆਈ ਤਾਂ ਮੈਨੂੰ ਤਾਂ ਇਹੀ ਫਿਕਰ ਲੱਗਿਆ ਪਿਆ ਵੀ ਮੈਂ ਜਾ ਕੇ ਉੱਥੇ ਗੱਲ ਕੀ ਕਰੂੰਗੀ, ਕੀ ਗੱਲ ਕਹਿਣਗੇ ਉਹ।
ਹੁਣ ਆਏ ਆ ਜੇ ਘਰੇ ਲਾਡੀ ਹੁੰਦਾ ਫਿਰ ਤਾਂ ਨੂੰਹ ਸੱਸ ਕੋਈ ਬਹਾਨਾ ਮਾਰ ਕੇ ਨਿਕਲ ਜਾਂਦਾ, ਮੈਂ ਚੱਲ ਵੜਦੀ।
ਹਾਂ, ਆਪਾਂ ਦੋਨੇ ਵਗ ਜਾਂਦੀਆਂ, ਗੱਲ ਤਾਂ ਉਹੀ ਹੈ ਨਾ।
ਹੁਣ ਘਰੇ ਵੀ ਨਹੀਂ ਕਹੇਗਾ ਕੋਈ, ਨਾਲੇ ਸੌ ਸਵਾਲ ਕਰੂਗਾ ਲਾਡੀ।
ਹਾਂ, ਜੇ ਦੋਨੇ ਗਈਆਂ ਫਿਰ ਪੁੱਛੂਗਾ ਕਿੱਥੇ ਗਈਆਂ ਸੀ ਦੋਨੇ, ਕੀ ਜਵਾਬ ਦੇਵਾਂਗੇ?
ਹੂੰ, ਕੀ ਬਾਹਲੀ ਜਾਨ ਕੜਿੱਕੀ ਚੜੀ ਆ ਸੱਚੀ ਆਪਣੀ ਤਾਂ।
ਚੱਲ ਪੁੱਤ ਤੂੰ ਘਰੇ ਰਹਿ।
ਉਧਰੋਂ ਉਧਰ ਦਾ ਲਾਡੀ ਨੀ ਆਪਣੀ ਗੱਲ ਸੁਣਦਾ, ਉਧਰੋਂ ਕੁੜੀ ਆ, ਦੋਨਾਂ ਭੈਣ ਭਰਾਵਾਂ ਵਿੱਚ ਆਪਾਂ ਫਸ ਜੰਨੀਆਂ ਦੋਨੇ ਜਾਣੀਆਂ।
ਹਾਂ, ਪਤਾ ਨਹੀਂ ਇਹਦੇ ਤਾਂ ਦਿਮਾਗ 'ਚ ਕੀ ਤੂੜੀ ਭਰੀ ਆ ਕੁੜੀ ਦੇ, ਗੱਲ ਹੀ ਨਹੀਂ ਸੁਣਦੀ।
ਨਾ ਨਾ ਮੰਮੀ, ਉਹਨੂੰ ਸਮਝਾ ਕੇ ਆਈ ਇਸ ਵਾਰ, ਜੇ ਉਹਦੀ ਕੋਈ ਗਲਤੀ ਹੋਈ ਤਾਂ ਉਹਨੂੰ ਕਹਿ ਵੀ ਜੇ ਕੰਮ ਦਾ ਕਹਿੰਦਾ, ਮੇਰੀ ਗੱਲ ਸੁਣ, ਪੜਨ ਲਾਤੀ ਇਦੋਂ ਉੱਤੇ ਕੀ ਹੁੰਦਾ, ਨਹੀਂ ਤਾਂ ਅਗਲਾ ਕਹਿੰਦਾ ਹੀ ਹੁੰਦਾ, ਲਾਉਂਦਾ ਕੋਈ ਨਹੀਂ ਹੁੰਦਾ ਪੜਨ।
ਵੀ ਚੰਗੇ ਆ ਸਾਰਾ ਟੱਬਰ, ਮੈਨੂੰ ਤਾਂ ਵਧੀਆ ਲੱਗੇ।
ਹੂੰ।
ਗੱਲ ਰਹੀ ਉਹਦੀ ਦਾਦੀ ਸੱਸ ਦੀ, ਚੱਲ ਉਹ ਨੋਕ ਝੋਕ ਜੀ ਕਰਦੀ ਆ, ਚੱਲ ਪਹਿਲਾਂ ਵਾਲੀ ਹੈਗੀ ਆ।
ਉਹ ਤਾਂ ਬੁੜੀਆਂ ਦੀ ਆਦਤ ਹੀ ਆ। ਹਾਂ ਚੱਲ ਮੈਨੂੰ ਤਾਂ ਹੁਣ ਡਰ ਹੀ ਲੱਗਿਆ ਰਹੂਗਾ ਕੀ ਪਤਾ।
ਹਾਂ, ਕਰਦੀਆਂ ਹੀ ਹੁੰਦੀਆਂ ਭਾਈ ਉਹ ਤਾਂ। ਹਾਂ,
ਤੂੰ ਮਾੜੇ ਹਰਪ੍ਰੀਤ ਨੂੰ ਫੋਨ ਲਾ ਕੇ ਪੁੱਛ ਵੀ ਕੀ ਗੱਲ ਆ।
ਕੁਛ ਨਹੀਂ ਹੁੰਦਾ, ਹੁਣ ਤਾਂ ਮੈਨੂੰ ਜਾਣ ਦੇ, ਹਰਪ੍ਰੀਤ ਨੂੰ ਮੈਂ ਫੋਨ ਨਹੀਂ ਲਾਉਂਦੀ, ਉੱਥੇ ਜਾ ਕੇ ਗੱਲ ਦਾ ਪਤਾ ਲੱਗੂਗਾ।
ਹੁਣ ਮੌਕੇ ਤੇ ਕੀ ਸੱਦ ਲੈ, ਮੈਨੂੰ ਤਾਂ ਟੈਨਸ਼ਨ ਹੋਈ ਪਈ ਹੈ।
ਹਾਂ, ਚੱਲ ਮੈਂ ਜਾਨੀ ਆ ਕੇਰਾ।
ਉਤੋਂ ਪ੍ਰਾਹੁਣੇ ਦੇ ਸੱਟ ਵੱਜੀ ਹੋਈ ਹੈ, ਤੂੰ ਦੱਸੀ ਜਾਨੀ ਆ।
ਹੋਰ ਵਿਚਾਰਾ ਉਹ ਪਿਆ ਹੁਣ, ਹੈਂ, ਜਾ ਕੇ ਕੀ ਗੱਲ ਹੈ ਕੀ, ਚੱਲ ਮੈਨੂੰ ਜਾਣ ਦੇ, ਫਿਰ ਜਾਵਾਂ ਮੈਂ।
ਮੈਂ ਤਾਂ ਕਹਿੰਦੀ ਹਾਂ ਸ਼ੁਕਰ ਆ ਸਾਰਾ ਕੁਝ ਠੀਕ ਹੋਵੇ।
ਹੈਂ, ਪੈਸੇ ਕਿੱਥੇ ਪੈਸੇ?
ਹਾਂ ਚੱਲ ਫਿਰ ਜੇ ਪੈਸੇ ਤੈਨੂੰ ਦੇਣੀ ਆ ਕੱਢ ਕੇ, ਆ ਜਾ ਫਿਰ ਛੇਤੀ।
ਆ ਜਾ, ਪੈਸੇ ਫੜਾ ਦੇ ਮੈਨੂੰ।
ਚੱਲ ਵੇਖੀ ਨਾ ਰਹਿ ਉੱਥੇ ਆ ਹੀ ਜਾਈ ਫਿਰ ਮੁੜ ਕੇ।
ਠੀਕ ਹੈ।
ਹਰਪ੍ਰੀਤ ਦਾ ਫੋਨ, ਇਹਦਾ ਪਾਸਵਰਡ ਕੀ ਸੀਗਾ? ਪੰਜ ਅੱਠ ਉੱਨੀ ਸੌ ਨੜਿਨਵੇਂ। ਖੁੱਲ ਗਿਆ, ਦੇਖਾਂ ਤਾਂ ਸਹੀ। ਫੋਨ ਫੋਨ ਕਿਹਦਾ?
ਜੱਸ ਮੈਂ ਨਾ ਤੁਹਾਨੂੰ ਕੀ ਹੈ ਜੱਸ ਫੋਨ 'ਚ? ਇਹ
ਕੁਛ ਨਹੀਂ, ਮੈਂ ਤਾਂ ਵੈਸੇ ਹੀ ਦੇਖ ਰਿਹਾ ਸੀ, ਮੇਰਾ ਫੋਨ ਪਤਾ ਨਹੀਂ ਮੈਂ ਕਿੱਥੇ ਰੱਖਤਾ। ਉਹ ਨਾ ਮੈਂ ਕਿਸੇ ਨੂੰ ਫੋਨ ਲਾਉਣਾ ਸੀਗਾ, ਤਾਂ ਕਰਕੇ ਮੈਂ ਮੈਂ ਕਿਹਾ ਚੱਲ ਮੈਂ ਇਹ ਤੋਂ ਲਾ ਲੈਣਾ, ਇੱਥੇ ਪਿਆ ਸੀ।
ਤੁਹਾਡਾ ਫੋਨ ਉਹ ਬਾਹਰ ਮੰਜੇ ਤੇ ਪਿਆ।
ਅੱਛਾ ਚਲੋ ਮੈਂ ਚਲੋ ਉਹਨਾਂ ਨੂੰ ਗੱਲ ਕਰ ਲੈਂਦੇ, ਮੈਨੂੰ ਮਾੜਾ ਫੋਨ ਦੇ ਦੇ।
ਹਾਂ, ਮੰਮੀ ਚੱਕੀ ਫਿਰਦੇ ਸੀਗੀ।
ਮੈਂ ਫੋਨ ਲਾਉਣਾ ਸੀਗਾ ਉਹਨੂੰ, ਸਰਪੰਚ ਨੂੰ ਫੋਨ ਲਾਉਣਾ ਸੀਗਾ ਮੈਂ।
ਕੀ ਕਰਨਾ ਤੁਸੀਂ? ਮੇਰੇ ਕੋਲ ਤਾਂ ਨੰਬਰ ਹੀ ਹੈ ਨਹੀਂ ਉਹਦਾ।
ਮੇਰੇ ਯਾਦ ਆ ਨੰਬਰ ਉਹਦਾ।
ਅੱਛਾ, ਇੱਕ ਮਿੰਟ ਦਿੰਨੀ ਆ।
ਹਾਂ ਹਾਂ,
ਆ ਲਓ, ਮੈਂ ਲਾ ਦੇਣੀ, ਮੈਨੂੰ ਬੋਲ ਦੋ ਨੰਬਰ।
ਨਹੀਂ ਫੜਾ ਦੇ ਕਈ ਵਾਰ ਹਨਾ। ਨੰਬਰ ਸੀਗਾ ਅਠਾਨਵੇਂ। ਸਵਿਚ ਆਫ ਆ ਗਿਆ ਫੋਨ।
ਅੱਛਾ ਲਿਓ।
ਹਾਂ
ਕੀ ਹੋ ਗਿਆ ਹੁਣ, ਦਰਦ ਠੀਕ ਹੈ ਤੁਹਾਡਾ?
ਹਾਂ ਠੀਕ ਆ, ਅੱਗੇ ਨਾਲੋਂ ਤਾਂ ਠੀਕ ਆ ਹੁਣ ਤਾਂ।
ਮੈਂ ਨਾ ਇਹ ਕਹਿੰਦੀ ਸੀ ਵੀ ਬੇਬੇ ਕਹਿੰਦੀ ਸੀ ਬਾਹਰ ਆ ਕੇ ਬਹਿ ਜਾਓ।
ਹਾਂ ਆ ਜਾਣਾ ਮੈਂ ਬਾਹਰ ਆ ਜਾਣਾ, ਕੋਈ ਨਹੀਂ।
ਆ ਜਾਓ, ਮੈਂ ਲੈ ਜਾਨੀ ਆ ਤੁਹਾਨੂੰ।
ਆ ਕੋਈ ਨਹੀਂ, ਮੈਂ ਆ ਜਾਊਂਗਾ, ਆ ਜਾਊਂਗਾ।
ਹੂੰ ਤੁਰ ਲਓਗੇ?
ਹਾਂ ਹਾਂ ਤੁਰ ਲੂੰ।
ਕੀ ਹੋ ਗਿਆ ਜੱਸ, ਹੱਸੀ ਕਿਉਂ ਜਾਂਦੇ ਹੋ? ਮੈਨੂੰ ਵੀ ਦੱਸ ਦਿਓ ਜੇ ਕੋਈ ਗੱਲ ਹੈਗੀ ਹੈ, ਮੈਂ ਵੀ ਹੱਸ ਲੂੰਗੀ।
ਉਹ ਹਾਸੀ ਤਾਂ ਮੈਨੂੰ ਆਉਣੀ ਹੋਈ ਆ, ਮੈਂ ਤਾਂ ਤੇਰੇ ਡਰਾਮਿਆਂ ਤੋਂ ਹੱਸਦਾ ਵੀ ਕਦੇ ਤਾਂ ਤੂੰ ਐ ਹੋ ਜਾਨੀ ਆ ਵੀ ਮੈਂ ਇਹਨੂੰ ਜਾਣਦੀ ਨਹੀਂ, ਤੈਨੂੰ ਸੌ ਵਾਰ ਬੁਲਾਵਾਂ ਫਿਰ ਵੀ ਨਹੀਂ ਬੋਲਦੀ, ਪਰ ਕਦੇ ਕਦੇ ਵੀ ਹੁਣ ਉੱਥੋਂ ਤੱਕ ਵੀ ਤੂੰ ਮੈਨੂੰ ਲੈ ਕੇ ਜਾਏਂਗੀ। ਬਸ ਇਸੇ ਡਰਾਮਿਆਂ ਤੋਂ ਮੈਨੂੰ ਹਾਸੀ ਆ ਗਈ ਸੀ।
ਲੈ ਇਹਦੇ ਵਿੱਚ ਡਰਾਮੇ ਵਾਲੀ ਕੀ ਗੱਲ ਹੈ? ਜੇ ਤੁਹਾਡਾ ਧਿਆਨ ਰੱਖਦੀ ਆ ਤਾਂ ਤੁਹਾਨੂੰ ਚੰਗਾ ਨਹੀਂ ਲੱਗਦਾ। ਜੇ ਮੈਂ ਤੁਹਾਡੀ ਗੱਲ ਨਹੀਂ ਸੁਣਦੀ ਫਿਰ ਤੁਸੀਂ ਮੈਨੂੰ ਬੋਲਣਾ ਵੀ ਹਾਂ ਮੇਰਾ ਧਿਆਨ ਨਹੀਂ ਰੱਖਦੀ, ਤੈਨੂੰ ਕੀ ਫਿਕਰ ਹੈ ਮੇਰੇ।
ਧਿਆਨ ਪਤਾ ਕੀ ਗੱਲ ਹੈ, ਜੇ ਤੈਨੂੰ ਕਹਿ ਕੇ ਧਿਆਨ ਰਖਵਾਈਏ ਉਹ ਚੀਜ਼ ਗਲਤ ਹੈ। ਕਿਤੇ ਤੇਰਾ ਆਪਦਾ ਮਨ ਕਰੇ, ਦਿਲ ਕਰੇ ਵੀ ਮੈਂ ਇਹਨਾਂ ਦਾ ਖਿਆਲ ਰੱਖਾਂ, ਪਰ ਨਹੀਂ, ਤੈਨੂੰ ਸੌ ਵਾਰ ਸਮਝਾਉਣਾ ਪੈਂਦਾ ਪਹਿਲਾਂ ਵੀ ਤੇਰਾ ਫਰਜ਼ ਕੀ ਹੈ। ਤੈਨੂੰ ਫਰਜ਼ ਆਪਣੇ ਨਾ ਆਪਣੇ ਆਪ ਪਤਾ ਹੋਣੇ ਚਾਹੀਦੇ ਸੀ। ਚੱਲ ਕੋਈ ਨਹੀਂ, ਇਹ ਗੱਲਾਂ ਛੱਡ, ਇਹ ਤੇਰੇ ਪੱਲੇ ਨਹੀਂ ਪੈਣੀਆਂ ਇਹ ਗੱਲਾਂ।
ਮੈਨੂੰ ਮੇਰੇ ਫਰਜ਼ਾਂ ਦਾ ਸਾਰਾ ਪਤਾ ਹੀ ਆ, ਕਦੋਂ ਕਿੱਥੇ ਮੈਂ ਕੀ ਕਰਨਾ ਕੀ ਨਹੀਂ।
ਜੇ ਤੈਨੂੰ ਤੇਰੇ ਫਰਜ਼ਾਂ ਦਾ ਪਤਾ ਹੁੰਦਾ ਨਾ ਹਰਪ੍ਰੀਤ, ਜੋ ਤੂੰ ਕਰਦੀ ਹੈ ਨਾ ਤੂੰ ਉਹ ਨਾ ਕਰਦੀ।
ਜੱਸ ਮੈਨੂੰ ਨਾ ਤੇਰੇ ਗੱਲਾਂ ਦੇ ਸਮਝ ਨਹੀਂ ਆਉਂਦੀ, ਕੀ ਗੋਲ ਗੋਲ ਜਿਹੀਆਂ ਗੱਲਾਂ ਕਰੀਏ ਨੇ।
ਕੋਈ ਨਹੀਂ, ਇਹ ਗੋਲ ਗੋਲ ਇਹ ਗੋਲ ਗੋਲ ਗੱਲਾਂ ਤੈਨੂੰ ਹੌਲੀ ਹੌਲੀ ਸਮਝ ਆਉਣਗੀਆਂ, ਥੋੜ੍ਹਾ ਜਿਹਾ ਟਾਈਮ ਲੱਗੂ ਪਰ।
ਸਾਫ਼ ਕਲੀਅਰ ਗੱਲ ਕਰਨਾ ਮੇਰੇ ਨਾਲ। ਮੈਨੂੰ ਤਾਂ ਨਾ ਤੁਹਾਡੇ ਕਿਸੇ ਦੀਆਂ ਵੀ ਨਹੀਂ ਗੱਲਾਂ ਸਮਝ ਆਉਂਦੀਆਂ, ਜਿਹੜਾ ਕਿਹੜਾ ਆਉਂਦਾ ਬਸ ਲੜਨ ਤੇ ਹੈ ਮੇਰੇ ਨਾਲ।
ਹੋਰ ਅਸੀਂ ਵੀ ਲੜਦੇ ਹਾਂ ਤੇਰੇ ਨਾਲ, ਤੂੰ ਕਾਹਨੂੰ ਕਿਸੇ ਨਾਲ ਲੜਦੀ ਆਂ?
ਮੈਂ ਕਿਉਂ ਲੜਨਾ ਕਿਸੇ ਨਾਲ? ਮੈਂ ਤਾਂ ਜੇ ਵਧੀਆ ਬੁਲਾਉਂਦੀ ਹਾਂ ਤਾਂ ਨਹੀਂ ਕਿਸੇ ਨੇ ਬੋਲਣਾ ਚੱਜ ਨਾਲ ਮੇਰੇ ਨਾਲ। ਪਤਾ ਹੀ ਨਹੀਂ ਕੀ ਗੱਲ ਹੈ। ਜੇ ਕੋਈ ਗੱਲ ਹੈਗੀ ਹੈ ਮਨ 'ਚ ਤਾਂ ਮੈਨੂੰ ਦੱਸੋ।
ਮੈਂ ਮੰਮੀ ਤਾਂ ਤੈਨੂੰ ਕਿੰਨਾ ਪਿਆਰ ਕਰਦੇ ਨੇ, ਮੈਂ ਤੈਨੂੰ ਕਿੰਨਾ ਪਿਆਰ ਕਰਦਾ, ਪਰ ਤੂੰ ਸਾਡੀ ਕਦਰ ਨਹੀਂ ਨਾ ਪਾਉਂਦੀ।
ਲੈ ਫਿਰ ਮੈਂ ਕਿਹੜਾ ਪਿਆਰ ਕਰਦੀ ਨਹੀਂ ਤੁਹਾਨੂੰ?
ਆਹ ਦੇਖ ਹੀ ਰਿਹਾ ਉਹ ਤਾਂ ਕਿੰਨਾ ਕਰਦੀ ਆ। ਚੱਲ ਕੋਈ ਨਹੀਂ, ਇਹ ਗੱਲਾਂ ਛੱਡ, ਚੱਲ ਤੂੰ, ਮੈਂ ਆਉਣਾ ਆ।
ਹੂੰ
ਓਏ ਚੱਲ ਕੋਈ ਨਹੀਂ, ਤੇਰੇ ਨਾਲ ਹੀ ਵਗ ਚੱਲਣਾ ਬਸ ਲੈ।
ਜੱਸ। ਆ ਫਿਰ ਮੈਨੂੰ ਦਾਦੀ ਨੇ ਕਹਿਣਾ ਵੀ ਇਕੱਲੇ ਨੂੰ ਅਹ, ਛੱਡਿਆ ਹੀ ਉੱਥੇ।
ਚੱਲ ਕੋਈ ਨਹੀਂ, ਕੋਈ ਨਹੀਂ, ਆ ਜਾਊ ਮੈਂ।
ਚਲੋ।
ਐਡਾ ਐਡਾ ਹੀ ਵੀ ਨਹੀਂ ਹੈਗੇ ਸੱਟ, ਹੁਣ ਤਾਂ ਠੀਕ ਆ, ਹੁਣ ਤਾਂ ਦਰਦ ਵੀ ਘਟ ਗਿਆ ਨਾ।
ਕੀ ਹਾਲ ਆ ਬਈ?
ਠੀਕ ਹੈ, ਵਧੀਆ, ਤੂੰ ਸੁਣਾ?
ਵਧੀਆ ਵਧੀਆ। ਹੋਰ ਆ ਗਈ ਭਰਜਾਈ?
ਆ ਗਈ ਯਾਰ, ਲੈ ਆਇਆ ਮੈਂ। ਮੰਮੀ ਵਾਲਾ ਕਹਿਣ ਲੱਗ ਗਈ ਸੀ, ਮੰਮੀ ਕਹਿੰਦੀ ਲੈ ਕੇ ਆ ਭਰਜਾਈ ਨੂੰ।
ਅੱਛਾ, ਉਹ ਤਾਂ ਚੱਲ ਵਧੀਆ ਕੀਤਾ, ਲੈ ਕੇ ਆਉਣੀ ਸੀ ਇੱਕ ਨਾ ਇੱਕ ਦਿਨ ਤਾਂ।
ਆ ਜਾਣ ਲੱਗ ਗਿਆ ਵੇਚਾ ਵੇਚਾ।
ਵੱਢਦੇ ਵੱਢਦੇ ਉਹ ਉਹਦੇ ਉਹਦੇ ਉਹਨੂੰ ਵੱਢ ਪਹਿਲਾਂ ਲਾਲ ਜੀ ਨੂੰ ਬਈ।
ਹਾਂ ਲਾਉਣ।
ਮੈਂ ਸਾਲਾ ਬਾਹਰ ਬਾਹਰ ਲਾ ਜਾ ਹੋਇਆ ਬਈ, ਤੋਤਾ ਪਿਆ ਜਿਹਾ ਬਾਹਰ ਪਿਆ ਹੈ।
ਹਾਂ, ਪੈ ਗਿਆ ਸੀ ਅੱਜ ਘਰੇ ਵੀ ਪੈ ਗਿਆ ਸੀ ਪੇਚਾ ਤਾਂ ਜਿਵੇਂ।
ਅੱਛਾ, ਤੂੰ ਵੀ ਚੋਪਰਾ ਬਾਹਲਾ ਸ਼ੌਕੀਨ ਆ ਵਿੱਚ ਲਾਉਣ ਦਾ, ਪਾਈ ਰੱਖਣਾ ਦੂਜੇ ਦਿਨ।
ਓ ਯਾਰ ਕੁਛ ਨਹੀਂ, ਬਸ ਐਵੇਂ ਬੋਲਣ ਲੱਗੀ, ਦੇਣੀ ਨਹੀਂ, ਪਤਾ ਨਹੀਂ ਉਹਦੀ ਮਾਂ ਦੀ ਬਾਲੀ ਚੱਕ ਹੈ। ਡੋਰ ਛੱਡ, ਡੋਰ ਛੱਡ, ਡੋਰ ਛੱਡ, ਡੋਰ ਛੱਡ ਛੇਤੀ ਸੀ।
ਅੱਛਾ,
ਉਹ ਪੈ ਗਿਆ ਪੇਚਾ ਯਾਰ। ਕੁਛ ਨਹੀਂ, ਮੈਂ ਤੈਨੂੰ ਦੱਸਦਾ ਗੱਲ ਵੀ ਉਹ ਤਾਂ ਜਦੋਂ ਉਹਨੂੰ ਲੈ ਕੇ ਆਇਆ ਤੇਰੀ ਭਰਜਾਈ ਨੂੰ, ਤੇ ਉਹ ਬੋਲਣ ਲੱਗ ਗਈ ਵਾਹਵਾ ਐਂ ਕਰਕੇ ਵੀ ਤੂੰ ਲੈ ਕੇ ਨਹੀਂ ਆਇਆ ਮੈਨੂੰ, ਤੈਨੂੰ ਪਤਾ ਇੰਨੇ ਦਿਨਾਂ ਦਾ ਮੈਂ ਤਾਂ ਲੈ ਕੇ ਨਹੀਂ ਸੀ ਆਇਆ ਹੈਂ।
ਵੱਢਦੇ ਵੱਢਦੇ ਇੱਕ ਤਾਂ ਹੁਣੀ ਵੱਢ ਕੇ ਹਟਿਆ। ਅੱਛਾ ਅੱਛਾ। ਹਾਂ ਹਾਂ ਹਾਂ।
ਤੇ ਕਿ ਹਾਂ ਹਾਂ ਇਹ ਆ ਉਹ ਆ, ਵਾਹਵਾ ਗੱਲਾਂ ਹੀ ਕਰੀ ਗਈ।
ਅੱਛਾ,
ਮੈਨੂੰ ਚੜਿਆ ਗੁੱਸਾ, ਫਿਰ ਮੈਂ ਕਿਹਾ ਜਾ ਤੂੰ ਵਗ ਜਾ ਯਾਰ, ਜੇ ਤੂੰ ਆਈਂ ਕਹਿਣੀ ਹੈ ਨਾ, ਜਾ ਵਗ ਜਾ। ਉਹ ਵੜਤਾ ਹਲੋ
ਗਿਆ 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 ਮੈਂ ਵੜਤੇ ਦਸ ਪੰਦਰਾਂ ਪਤੰਗ ਵੜਤੇ ਨਾ ਤੂੰ।
ਵੜਤੇ ਬਸੰਤ
ਆਏ ਦਾ ਪੂਰਾ ਹਿਸਾਬ ਆ ਤੈਨੂੰ ਵਿੱਚ ਪਾਉਣ ਦਾ।
ਪੇਚਾ ਪਾ ਲਿਆ ਸੀ, ਤੈਨੂੰ ਦੱਸੀ ਨਾ, ਅੱਜ ਵੀ ਪਾ ਲਿਆ ਪੇਚਾ।
ਤਾਂ ਮੈਂ ਇਹ ਕਹਿੰਦਾ ਸ਼ਕੀਨ ਹੀ ਆ ਤੂੰ ਵੀ ਵਿੱਚ ਪਾਉਣ ਦਾ ਚੋਪਰਾ।
ਹਾਂ, ਚੁੱਪ ਕਰ ਗਈ ਫਿਰ ਜਦੋਂ ਮੈਂ ਕਿਹਾ ਮੈਂ ਕਿਹਾ ਜਾ ਵਗ ਜਾ, ਜਾਣਾ ਤਾਂ ਅੱਜ ਤੂੰ ਚਰਖੜੀ ਫੜ ਮੇਰੀ ਪਤਾ ਤੈਨੂੰ ਆਹ ਗੱਲ ਦੱਸਦਾ ਨਾਲੇ, ਪਰ ਮੈਂ ਤੈਨੂੰ ਇਹ ਗੱਲ ਦੱਸਦਾ
ਅੱਛਾ, ਹਾਂ, ਚੱਲ ਬਾ ਗੱਲ ਦੱਸੀ ਚੱਲ ਤੂੰ, ਮੈਂ ਚੜਕੜੀ ਨਾ ਚੱਲ।
ਨਹੀਂ, ਤੈਨੂੰ ਮੈਂ ਗੱਲ ਦੱਸਦਾ ਇੱਕ ਯਾਰ ਵੀ ਹੈ ਨਹੀਂ ਕੁਛ ਲੜਾਈਆਂ 'ਚ ਯਾਰ ਵੀ ਐਵੇਂ।
ਹਾਂ, ਇਹ ਤਾਂ ਹੈ, ਲੜਾਈ ਤੇ ਤਾਂ ਕੀ ਆ।
ਮੇਰੀ ਗੱਲ ਸੁਣ, ਨਾਲ ਤੈਨੂੰ ਮੈਂ ਦਸ ਪੰਦਰਾਂ ਦਿਨ ਲੜ ਕੇ ਰਿਹਾ ਉਹਦੇ ਨਾਲ, ਠੀਕ ਹੈ, ਤੇ ਨਾਲੇ ਘਰੇ ਵੀ ਰੋਟੀ ਪਾਣੀ ਦਾ ਔਖਾ, ਸਾਰਾ ਕੁਝ ਬੜਾ ਔਖਾ ਹੋ ਜਾਂਦਾ ਵਾ।
ਅੱਛਾ, ਹਾਂ, ਫਿਰ ਔਖਾ ਤਾਂ ਹੋ ਹੀ ਜਾਂਦਾ ਲੜੀ ਦਾ।
ਮੈਂ ਤੈਨੂੰ ਦੱਸੀ ਨਾ ਗੱਲ ਵੀ ਫਾਇਦਾ ਨਹੀਂ ਕਿਸੇ ਵੀ ਗੱਲ ਦਾ।
ਹਾਂ ਹਾਂ, ਫਾਇਦਾ ਤਾਂ ਕੀ ਹੈ।
ਤੇ ਮੈਂ ਤੈਨੂੰ ਐਂ ਕਹਿਣਾ, ਤੂੰ ਵੀ ਯਾਰ ਛੱਡ ਪਰੇ ਯਾਰ ਆਹ ਗੱਲਾਂ ਜਿਹੀਆਂ ਜਿਹੜੀਆਂ ਮੈਨੂੰ ਮੈਨੂੰ ਨਾ ਕਈ ਗੱਲਾਂ ਸੁਣਨ ਨੂੰ ਮਿਲੀਆਂ ਵੀ ਜਿਹੜੀਆਂ ਜਿਹੜੀਆਂ ਗੱਲਾਂ ਤੂੰ ਕਰਦਾ ਯਾਰ ਕਦੇ ਆਏ ਆ।
ਕਿਵੇਂ ਬਈ? ਉਹ ਨਾ ਨਾ, ਆਪਾਂ ਤਾਂ ਤੈਨੂੰ ਭਰਾ ਸਮਝ ਕੇ ਕਰਦੇ ਆ, ਹੋਰ ਤਾਂ ਕੀ ਆ। ਨਹੀਂ ਮੈਂ ਤਾਂ ਕੀ ਕਰਨੀ, ਤੈਨੂੰ ਪਤਾ ਹੀ ਆ ਬਈ।
ਓਏ ਨਹੀਂ, ਉਹ ਨਹੀਂ ਗੱਲ ਹੈਗੀ।
ਹੈਂ,
ਗੱਲ ਪਤਾ ਕੀ ਆ, ਇਹ ਜਿਵੇਂ ਹੁਣ ਤਾਂ ਤੈਨੂੰ ਹੈਗਾ ਮਜ਼ਾ ਆਉਂਦਾ, ਵਧੀਆ ਲੱਗਦਾ ਵੀ ਜਦੋਂ ਹੁਣ ਤਾਂ ਤੈਨੂੰ ਚੁਗਲੀਆਂ ਕਰਨ 'ਚ ਮਜ਼ਾ ਆਉਂਦਾ, ਪਰ ਜਦੋਂ ਤੂੰ ਵੱਡਾ ਹੋ ਗਿਆ ਨਾ, ਇਹ ਬਾਣ ਪੈ ਜਾਂਦੀ ਹੁੰਦੀ ਆ।
ਢਿੱਲ ਛੱਡ, ਢਿੱਲ ਛੱਡ ਥੋੜੀ। ਉਹ ਨਾ ਨਾ ਲੈ, ਉਹ ਨਹੀਂ, ਮੇਰੀ ਗੱਲ ਸੁਣ ਬਈ, ਪਤਾ ਕੀ ਗੱਲ ਆ, ਚੁਗਲੀਆਂ ਵਾਲੀ ਤਾਂ ਕੀ ਗੱਲ ਆ ਇਹ ਚ?
ਹੂੰ।
ਜਦੋਂ ਤੂੰ ਭਰਾ ਆਪਣਾ ਲੈ, ਇਹ ਚੁਗਲੀ ਥੋੜੀ ਹੁੰਦੀ ਆ।
ਹਾਂ,
ਭਰਾਵਾਂ ਕੋਲ ਤੂੰ ਗੱਲ ਕੀਤੀ ਚੁਗਲੀ ਹੁੰਦੀ ਆ? ਤੂੰ ਮੇਰੇ ਕੋਲੇ ਕਰਤੀ, ਮੈਂ ਤੇਰੇ ਕੋਲੇ ਕਰਤੀ, ਹਨਾ?
ਉਹ ਨਹੀਂ, ਉਹ ਉਹ ਮੇਰੀ ਨਹੀਂ ਕੋਈ ਗੱਲ ਹੈਗੀ।
ਜੇ ਆਪਾਂ ਊਂ ਕਿਸੇ ਦੀ ਗੱਲ ਲਾ ਕੇ ਕਰੀਏ ਨਾ, ਉਹ ਚੁਗਲੀ ਮੰਨੀ ਜਾਂਦੀ ਆ। ਇਹ ਤਾਂ ਚੁਗਲੀ ਵਾਲੀ ਕੋਈ ਗੱਲ ਹੀ ਨਹੀਂ ਬਈ।
ਗੱਲ ਸਮਝ ਵੀ ਤੇਰੀ ਛਵੀ ਇਹੋ ਜੀ ਬਣ ਗਈ ਵੀ ਜਿਹੜਾ ਨਵੀਨ ਹੈ, ਕਹਿੰਦੇ ਕਹਿੰਦੇ ਵੀ ਇਹ ਮੁੰਡਾ ਵੀ ਕਿਸੇ ਦੀ ਗੱਲ ਕਰੇ ਬਿਨਾਂ ਰਹਿ ਨਹੀਂ ਸਕਦਾ, ਫਿਰ ਉਹਦਾ ਫਾਇਦਾ ਕੀ ਆ ਉਹਦਾ?
ਨਹੀਂ, ਮੈਨੂੰ ਐਂ ਦੱਸ ਬਈ, ਨਹੀਂ ਲੋਕਾਂ ਦਾ ਆਪਾਂ ਮੂੰਹ ਫੜ ਲਾਂਗੇ?
ਫਿਰ ਉਹੀ ਤੈਨੂੰ ਮੈਂ ਉਹ ਆਪਾਂ ਤੇਰਾ ਮੂੰਹ ਤਾਂ ਫੜ ਸਕਦੇ ਆ ਭਰਾਵਾ, ਮੈਂ ਤੈਨੂੰ ਉਹ ਗੱਲ ਕਹਿਣਾ ਵੀ ਤੂੰ ਆਪਦਾ ਮੂੰਹ ਸਾਂਭ ਕੇ ਬੋਲਿਆ ਕਰ।
ਲੋਕ ਤਾਂ ਬਾਹਲਾ ਕੁਛ ਕਹਿੰਦੇ ਆ ਬਈ। ਹੁਣ ਆਪਾਂ ਲੋਕ ਉਹ ਮੇਰਾ ਤਾਂ ਮੂੰਹ ਸੰਭੇ ਹੀ, ਆਪਾਂ ਤਾਂ ਬਈ ਯਾਰ ਤੈਨੂੰ ਭਾਈ ਸਮਝ ਕੇ ਕਰਦੇ ਆ, ਹੋਰ ਤਾਂ ਆਪਾਂ ਤੈਨੂੰ ਪਤਾ ਕਿਸੇ ਕੋਲੇ ਆਪਣਾ ਆਉਣਾ ਜਾਣਾ ਨਹੀਂ ਹੈਗਾ।
ਹਾਂ, ਤੂੰ ਯਾਰ ਨਾ ਸਮਝਿਆ ਕਰ, ਮੈਂ ਤੈਨੂੰ ਸਹੀ ਗੱਲ ਦੱਸਾਂ, ਤੂੰ ਮੈਨੂੰ ਭਾਈ ਸਮਝ ਕੇ ਵੀ ਕੋਈ ਗੱਲ ਨਾ ਦੱਸਿਆ ਕਰ। ਜੇ ਤੂੰ ਗੱਲ ਦੱਸਦਾ ਨਾ, ਪਤਾ ਕੀ ਆ, ਉਹ ਗੱਲ ਗਾਂਹ ਹੋ ਜਾਂਦੀ ਹੈ, ਬਾਅਦ ਚ ਗੱਲ ਵੱਧ ਜਾਂਦੀ ਹੈ ਯਾਰ, ਫਿਰ ਉਸ ਗੱਲ ਦਾ ਨਾ ਢਿੱਲ ਛੱਡਦਾ।
ਚਲ ਉਹ ਤੇਰੀ ਮਰਜ਼ੀ ਹੈ ਬਾਈ ਫਿਰ। ਢਿੱਲ ਛੱਡ, ਢਿੱਲ ਛੱਡ ਥੋੜੀ।
ਤੂੰ ਗੱਲ ਸੁਣਨਾ ਫਿਰ ਮੇਰੀ, ਤੂੰ ਮੈਨੂੰ ਕਹਿ ਦੇਣਾ ਢਿੱਲ ਛੱਡ, ਐਂ ਕਰ, ਇਹ ਕਰ। ਤੂੰ ਆਪਦੀ ਗਲਤੀ ਮੰਨਦਾ?
ਉਹ ਹੁਣ ਮੈਂ ਤਾਂ ਕੀ ਮੰਨਾਂ ਬਾਈ, ਤੂੰ ਗੱਲਾਂ ਹੀ ਨਹੀਂ ਗੱਲਾਂ ਹੀ ਇਹੋ ਜਿਹੀਆਂ ਕਰਦਾ ਫਿਰ।
ਹਾਂ, ਮੈਂ ਕੀ ਗੱਲਾਂ, ਤੂੰ ਗੱਲ ਸਮਝਿਆ ਕਰ। ਤੈਨੂੰ ਮੈਂ ਕਹੀ ਨਾ ਵੀ ਤੂੰ ਗੱਲ ਕਰਨ ਨੂੰ ਹਟ ਜਾ ਕਿਸੇ ਦੀ। ਕੱਲ ਕੱਲ ਕਲਾਰ ਨੂੰ ਕੋਈ ਇਹੋ ਜਿਹਾ ਕੇਸ ਕੂਸ ਪਊ ਤੇਰੇ ਤੇ, ਫਿਰ ਬਾਅਦ ਵਿੱਚ ਤੂੰ ਐ ਹਿਸਾਬ ਲਾ ਲੈ ਵੀ ਰੁਪਈਏ ਦੇ ਕੇ ਖੜਾ ਛੁੱਟੂਗਾ।
ਆਪਾਂ ਕੇਸ ਵਾਲੇ ਤਾਂ ਬਾਈ ਕੰਮ ਹੀ ਨਹੀਂ ਕਰਦੇ, ਆਪਾਂ ਨੂੰ ਤਾਂ ਕੀ ਲੋੜ ਆ ਕੇਸ।